ਜਿਸ ਫਾਰਮ ਦੇ ਵਿੱਚ ਮੈਂ ਅੱਜ ਖੜਾ, ਇਹ ਜਿਹੜਾ ਫਾਰਮ ਹੈਗਾ, ਇਸ ਫਾਰਮ ਦੇ ਵਿੱਚ ਡਾਕਟਰਾਂ ਦੀ ਨੋ ਐਂਟਰੀ ਹੈ।
ਜਦੋਂ ਦੇ ਪ੍ਰੋਡਕਟ ਯੂਜ਼ ਕਰਦੇ ਅਸੀਂ, ਨਾ ਤਾਂ ਸਾਡੇ ਫਾਰਮ 'ਚ ਕਦੀ ਬੁਖਾਰ ਹੀ ਹੋਇਆ ਕਿਸੇ ਐਨੀਮਲ ਨੂੰ ਤੇ ਨਾ ਹੀ ਮੈਸਟਾਈਟਸ ਹੀ ਹੋਈ ਆ।
ਫਿਰ ਤੁਸੀਂ ਆਪਣੇ ਡਾਕਟਰ ਆਪ ਬਣੇ ਹੋਏ ਨੇ?
ਜੀ ਬਿਲਕੁਲ।
ਜਦੋਂ ਕੋਈ ਪਸ਼ੂ ਬਿਮਾਰ ਹੋ ਜਾਂਦਾ ਫਿਰ ਕੀ ਕਰਦੇ ਹੋ?
ਫਿਰ BSK ਦੀ ਫਾਰਮੂਲਾ ਉਹ ਦੇ ਦਈਦਾ।
ਤੁਸੀਂ ਵੀ ਦੇ ਦਿੰਦੇ ਹੋ?
ਹਾਂਜੀ।
ਛੋਟਾ ਜਿਹਾ ਬੱਚਾ ਪੈਦਾ ਹੋਇਆ ਸੀ, ਇਹਨੂੰ ਮਹੀਨਾ ਕੁ ਹੋਇਆ ਤੇ ਇਹ ਬਹੁਤ ਜ਼ਿਆਦਾ ਵੀਕ ਹੋ ਰਹੀ ਸੀ। ਸਾਨੂੰ ਸਮਝ ਨਾ ਲੱਗੇ ਕਿ ਉਹ ਵੀਕ ਕਿਉਂ ਹੋ ਰਹੀ ਆ। ਡਾਕਟਰ ਸਾਹਿਬ ਆਏ ਇੱਕ ਦਿਨ, ਉਹਨਾਂ ਨਾਲ ਗੱਲ ਕੀਤੀ ਅਸੀਂ, ਉਹ ਕਹਿੰਦੇ ਸ਼ਾਇਦ ਇਹਨੂੰ ਥਲੇਰੀਆ ਹੋਊਗਾ ਪੈਦਾ ਜਦੋਂ ਹੋਈ ਆ। ਉਹਨਾਂ ਨੇ ਸਾਨੂੰ ਬਲੱਡ ਟੈਸਟ ਕਰਨ ਵਾਸਤੇ ਕਿਹਾ, ਤੋਂ ਇੱਕ ਦੋ ਦਿਨ ਲੰਘ ਗਏ ਬਸ ਇਦਾਂ ਹੀ ਕੰਮਕਾਰ 'ਚ ਨਹੀਂ ਨਾ ਜਾ ਹੋਇਆ ਸਾਡੇ ਕੋਲ।
ਜੀ,
ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਬੁਖਾਰ ਵਾਲੀ ਦਵਾਈ ਦੇਣੀ ਸ਼ੁਰੂ ਕਰ ਦਿੱਤੀ ਇਹਨੂੰ ਆਪਦੇ ਹਿਸਾਬ ਨਾਲ ਹੀ।
ਆਪਣੇ ਹਿਸਾਬ ਨਾਲ ਹੀ।
ਤੇ ਫਿਰ ਉਸ ਤੋਂ ਬਾਅਦ 3-4 ਦਿਨ ਹੋ ਗਏ ਇਹਨਾਂ ਨੂੰ ਦਿੰਦੇ ਨੂੰ ਤੇ ਬਿਲਕੁਲ ਠੀਕ ਨੇ ਹੁਣ, ਐਕਟਿਵ ਨੇ ਪੂਰੇ।
ਤੇ ਡਾਕਟਰ ਆਏ ਨੂੰ ਕਿੰਨਾ ਟਾਈਮ ਹੋ ਗਿਆ AI ਤੋਂ ਇਲਾਵਾ?
ਹੋ ਗਏ 3 ਕੁ ਸਾਲ।
3 ਸਾਲ ਹੋ ਗਏ, ਡਾਕਟਰ ਵੜੇ ਹੀ ਨਹੀਂ ਇੱਥੇ।
ਨਹੀਂ।
ਵੀ ਦੇਖੋ ਕਿੰਨਾ ਸੌਖਾ ਕੰਮ ਹੈ, ਇੱਕ ਛੋਟਾ ਜਿਹਾ ਬੱਚਾ 12-13 ਸਾਲ ਦਾ ਬੱਚਾ ਆਪਣੇ ਫਾਰਮ ਨੂੰ ਕਿੰਨੇ ਚੰਗੇ ਤਰੀਕੇ ਨਾਲ ਸੰਭਾਲ ਰਿਹਾ।
ਆਪਣਾ ਫਾਰਮੂਲਾ ਮਿਲਿਆ ਜੀ BSK।
ਕਿਹੜਾ ਜੀ? ਇਹ ਕੀ ਹੈ ਜੀ?
ਇਹ ਆਪਣੇ ਹੋਮਿਓਪੈਥੀ ਦਵਾਈ ਆ, ਯਾਨੀ ਕਿ ਦੋ ਵਾਰੀ ਦਿੱਤਿਆਂ ਰਿਜ਼ਲਟ ਪੂਰਾ ਮਿਲ ਜਾਂਦਾ ਇਹਦਾ। ਜਦੋਂ ਇਹ ਦਵਾਈ ਦੇ ਦਈਦਾ ਤਾਂ ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ ਇਹਦਾ। ਟੀਕੇ ਨਾਲ ਦੁੱਧ ਵੀ ਘਟਦਾ, ਇਹਦੇ ਨਾਲ ਦੁੱਧ ਵੀ ਨਹੀਂ ਘਟਦਾ।
ਕਿਸੇ ਵੀ ਚੀਜ਼ ਕਾਰਨ ਪਸ਼ੂ ਦਾ ਦੁੱਧ ਘਟ ਜਾਂਦਾ ਤਾਂ ਇਹਦੇ ਵਿੱਚ ਨਾ ਦੋ ਤਰ੍ਹਾਂ ਦੇ ਪ੍ਰੋਡਕਟ ਨੇ ਜੀ, ਇੱਕ ਲਿਕੁਇਡ ਫਾਰਮ ਦੇ ਵਿੱਚ ਹੈ, ਇੱਕ ਪਾਊਡਰ ਫਾਰਮ ਦੇ ਵਿੱਚ ਹੈ। ਦੋਨਾਂ ਨੂੰ ਜਿਵੇਂ ਲਿਕੁਇਡ ਆਪਾਂ ਲੈਣਾ 100 ml ਜੀ, ਪਾਊਡਰ ਲੈਣਾ ਆਪਾਂ 50 ml, ਦੋ ਟਾਈਮ ਦੇਣਾ ਜੀ। ਦੂਸਰੀ ਡੋਜ਼ ਤੋਂ ਬਾਅਦ ਪਤਾ ਲੱਗਣਾ ਸ਼ੁਰੂ ਹੋ ਜੂ ਵੀ ਪਸ਼ੂ ਦਾ ਦੁੱਧ ਵਧਣਾ ਸ਼ੁਰੂ ਹੋ ਗਿਆ।
ਕਿੰਨਾ ਕੁ ਵਧਾ ਦਿੰਦਾ, ਕਿੰਨਾ ਕੁ ਦੁੱਧ?
ਮੰਨ ਕੇ ਚਲੋ ਪਸ਼ੂ 5, 6, 10 ਕਿਲੋ ਵੀ ਦੁੱਧ ਘੱਟ ਹੈ ਤਾਂ ਇਹ ਉਸ ਨੂੰ ਵੀ ਰਿਕਵਰ ਕਰੂਗਾ।
ਬਹੁਤ ਵੱਡੀ ਗੱਲ ਹੈ ਜੀ, 5-10 ਕਿਲੋ।
ਹਾਂਜੀ ਹਾਂਜੀ, ਜੇ ਰੈਗੂਲਰ ਪਾਊਗਾ ਜੀ ਹੋਊਗਾ ਕੰਪਲੀਟ।
ਜਦੋਂ ਤੁਸੀਂ ਇਹ ਨੁਸਖੇ ਫਾਰਮੂਲੇ ਇਸਤੇਮਾਲ ਕਰਦੇ ਹੋ ਤੇ ਫਿਰ ਇਹਦੇ ਨਾਲ ਦੁੱਧ ਤੇ ਕੋਈ ਅਸਰ ਪੈਂਦਾ?
ਹਾਂਜੀ, ਦੁੱਧ ਤੇ ਰਿਕਵਰੀ ਛੇਤੀ ਆ ਜਾਂਦੀ ਹੈ ਜੀ।
ਛੇਤੀ ਰਿਕਵਰੀ ਹੋ ਜਾਂਦੀ।
ਹਾਂਜੀ ਹਾਂਜੀ, ਇਹਦਾ ਯਾਨੀ ਕਿ ਬਹੁਤ ਬੈਨੀਫਿਟ, ਇਹਦਾ ਖਰਚਾ ਵੀ ਘੱਟ ਆ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਸ ਕਾਰੋਬਾਰ, ਇਸ ਕੰਮ 'ਚ ਸਹਾਇਕ ਧੰਦੇ 'ਚ?
2021 ਚ ਸ਼ੁਰੂ ਕੀਤਾ ਸੀਗਾ ਜੀ।
21 'ਚ ਕਿੰਨੇ ਪਸ਼ੂ ਸੀ ਤੁਹਾਡੇ ਕੋਲ?
ਉਦੋਂ ਮੇਰੇ ਕੋਲ ਚਾਰ ਕੁ ਪਸ਼ੂ ਸੀ, 4-5 ਡੰਗਰ ਸੀਗੇ।
ਬਸ ਫਿਰ ਉਹਨਾਂ ਨੇ ਤੰਗ ਕੀਤਾ ਉਹ?
ਹਾਂਜੀ ਹਾਂਜੀ ਹਾਂਜੀ, ਮਸਟੈਟਸ ਆਈ ਸੀ ਤਾਂ ਉਦੋਂ ਬੰਦੇ ਦਾ ਦਿਲ ਬਹੁਤ ਟੁੱਟਦਾ, ਜਦੋਂ ਯਾਨੀ ਕਿ ਦੁੱਧ ਬਹੁਤ ਘੱਟ ਜਾਂਦਾ।
ਅੱਛਾ, ਹੂੰ ਹੂੰ ਹੂੰ,
ਤੇ ਉਦੋਂ ਬਾਅਦ ਫਿਰ ਜਦੋਂ ਇਹ ਆਪਾਂ ਨੂੰ ਮਿਲ ਗਿਆ ਫਾਰਮੂਲਾ ਤਾਂ ਅੱਜ 35 ਪਸ਼ੂ ਆ ਆਪਣੇ ਕੋਲ।
ਕੀ ਬਾਤ ਹੈ। ਤੇ ਫਿਰ ਜਸਰਾਜ ਅੱਗੇ ਨੂੰ ਵਧਾਉਣਾ ਕੰਮ?
ਹਾਂਜੀ।
ਕਿੰਨੇ ਕੀ ਹੈਗਾ ਵੀ ਕਿੰਨੇ ਕੁ ਰੱਖਣੇ ਨੇ ਪਸ਼ੂ ਅੱਗੇ ਨੂੰ?
50 ਦਾ ਗੋਲ ਆ।
ਅੱਛਾ, 50 ਦਾ। ਇਸ ਵੇਲੇ ਕਿੰਨੇ ਨੇ?
ਇਹ ਫਿਰ 40 ਕੁ ਹੋਣਗੇ।
ਕਿਸਾਨ ਬੀਬੀਆਂ ਹੈਗੀਆਂ ਨੇ ਖਾਸ ਕਰਕੇ ਉਹਨਾਂ ਦੀ ਗੱਲ ਕਰੀਏ, ਉਹ ਕਹਿੰਦੇ ਸਾਡੇ ਕੋਲ ਘਰ 'ਚ ਰਸੋਈ 'ਚ ਹੀ ਬੜੇ ਕੰਮ ਨੇ, ਅਸੀਂ ਡੰਗਰਾਂ ਵਾਲੇ ਪਾਸੇ ਨੂੰ, ਅਸੀਂ ਪਸ਼ੂ ਵਾਲੇ ਪਾਸੇ ਨੂੰ ਕਿਵੇਂ ਵੜ ਜਾਈਏ? ਉਹਨਾਂ ਨੂੰ ਕੀ ਕਹੋਗੇ?
ਇਹ ਤਾਂ ਆਪਦੀ ਸੋਚ ਹੈ ਬੰਦੇ ਦੀ, ਜਦੋਂ ਜੌਬ ਕਰਨ ਬਾਹਰ ਜਾਂਦੀ ਨੇ ਉਦੋਂ ਵੀ ਤਾਂ ਆਪਾਂ ਟਾਈਮ ਕੱਢਦੇ ਹੀ ਆ। ਇਹ ਤਾਂ ਸਗੋਂ ਘਰ ਦਾ ਕੰਮ ਹੈ, ਆਪਾਂ ਕਿਚਨ 'ਚ ਵੀ ਨਾਲ ਕਰ ਸਕਦੇ ਆ, ਆਪਦੇ ਬੱਚੇ ਵੀ ਸੰਭਾਲ ਸਕਦੇ ਆ, ਦਾ ਘਰ-ਬਾਰ ਵੀ ਸੰਭਾਲ ਸਕਦੇ ਤੇ ਨਾਲ ਆਪਾਂ ਦੀ ਇੱਥੋਂ ਇਨਕਮ ਵੀ ਕਮਾ ਸਕਦੇ ਆ। ਹੁਣ ਸਵੇਰ ਦਾ ਟਾਈਮ ਹੁੰਦਾ 5 ਤੋਂ 7, ਸ਼ਾਮ ਨੂੰ 5 ਤੋਂ 6 7 ਵਜੇ ਤੱਕ ਸਾਡਾ ਟਾਈਮ ਹੁੰਦਾ ਤੇ ਸਾਰਾ ਦਿਨ ਸਾਡੇ ਕੋਲ ਫ੍ਰੀ ਆ। ਜਿੱਥੇ ਮਰਜ਼ੀ ਆਓ ਜਾਓ, ਜੋ ਮਰਜ਼ੀ ਕਰੋ, ਆਪਦੇ ਘਰ ਦੇ ਕੰਮ ਕਰ ਲਓ ਜਾਂ ਕੁਝ ਵੀ ਕਰ ਲਓ। ਪਰ ਜਦੋਂ ਆਪਾਂ ਜੌਬ ਤੋਂ ਆਉਂਦੇ, ਸਵੇਰੇ 8 ਵਜੇ ਜਾਂਦੇ, ਸ਼ਾਮ ਨੂੰ 6 ਵਜੇ ਆਉਂਦੇ, ਕਿੰਨਾ ਔਖਾ ਹੁੰਦਾ ਤੇ ਇਨਕਮ ਵੀ ਕਿਤੇ ਜੌਬ ਨਾਲੋਂ ਕਈ ਗੁਣਾ ਜ਼ਿਆਦਾ ਇਸ ਦੇ ਵਿੱਚ ਹੈਗੀ ਆ।
ਤੇ ਜਿਹੜੀਆਂ ਬੀਬੀਆਂ ਇੰਟਰਸਟ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਥੋੜੀ ਬਹੁਤ ਸਿਖਲਾਈ ਦੇ ਕੇ ਤੋਰ ਸਕਦੇ ਹੋ?
ਹਾਂਜੀ, ਜ਼ਰੂਰ ਜੀ।
ਮਤਲਬ ਤੁਸੀਂ ਪ੍ਰੋਪਰ ਗਾਈਡ ਕਰੋਗੇ?
ਹਾਂਜੀ, ਬਿਲਕੁਲ ਕਰਾਂਗੇ ਜੀ।
ਜਿਹੜੇ ਇਹ ਨੁਸਖੇ ਨੇ, ਫਾਰਮੂਲੇ, ਟ੍ਰੇਨਿੰਗ ਲੈਣ 'ਚ ਜਾਂ ਦੇਣ 'ਚ ਕੋਈ ਬਹੁਤੀ ਦਿੱਕਤ ਤਾਂ ਨਹੀਂ ਹੁੰਦੀ? ਕਿੰਨੇ ਕੁ ਟਾਈਮ 'ਚ ਤੁਸੀਂ ਸਿੱਖ ਗਏ ਸੀ, ਆਪਦੇ ਡਾਕਟਰ ਆਪ ਬਣ ਗਏ ਸੀ?
ਇਹ ਨੰਬਰ ਵਾਈਜ਼ ਆ ਵੀਰੇ, ਇਹ 'ਚ ਕੋਈ ਦਿੱਕਤ ਵਾਲੀ ਗੱਲ ਹੈ ਹੀ ਨਹੀਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi. Haqeeqat TV Punjabi ਦੀ ਜਿਹੜੀ ਮੁਹਿੰਮ ਹੈਗੀ ਹੈ ਕਿ ਅਸੀਂ ਜਿਹੜੇ ਲੋਕ, ਜਿਹੜੇ ਸਾਡੇ ਕਿਸਾਨ ਭਰਾ ਜਿਹੜੇ ਉਹ ਡੈਰੀ ਫਾਰਮਿੰਗ ਤੋਂ ਦੂਰੀਆਂ ਬਣਾ ਰਹੇ ਨੇ, ਡੈਰੀ ਫਾਰਮਿੰਗ 'ਚ ਪੈਣ ਵਾਲੇ ਘਾਟਿਆਂ ਤੋਂ, ਬਿਮਾਰੀਆਂ ਤੋਂ ਪਰੇਸ਼ਾਨ ਹੋ ਕੇ ਇਸ ਸਹਾਇਕ ਧੰਦੇ ਨੂੰ ਛੱਡ ਰਹੇ ਨੇ, ਤਾਂ ਅੱਜ ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਹੈ। ਜਿਸ ਫਾਰਮ ਦੇ ਵਿੱਚ ਮੈਂ ਅੱਜ ਖੜਾ, ਇਹ ਜਿਹੜਾ ਫਾਰਮ ਹੈਗਾ, ਇਸ ਫਾਰਮ ਦੇ ਵਿੱਚ ਡਾਕਟਰਾਂ ਦੀ ਨੋ ਐਂਟਰੀ ਹੈ, ਯਾਨੀ ਕਿ ਵੈਟਰਨਰੀ ਡਾਕਟਰਾਂ ਦੀ ਇਸ ਫਾਰਮ ਦੇ ਵਿੱਚ ਨੋ ਐਂਟਰੀ ਹੈ। ਬਸ ਇੱਕ ਲਿਖਣਾ ਹੀ ਬਾਕੀ ਹੈ। ਸਾਡੇ ਨਾਲ ਇਸ ਫਾਰਮ ਦੇ ਜਿਹੜੇ ਮਾਲਕ ਨੇ ਸਰਦਾਰ ਰਣਜੀਤ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਕਿਹੜੀ ਚੀਜ਼ ਉਹਨਾਂ ਦੇ ਹੱਥ ਲੱਗੀ ਹੈ ਕਿ ਇਸ ਫਾਰਮ ਦੇ ਵਿੱਚ ਜਿਹੜੇ ਡਾਕਟਰਾਂ ਦੀ ਨੋ ਐਂਟਰੀ ਹੋ ਚੁੱਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਅੱਛਾ ਰਣਜੀਤ ਜੀ, ਤੁਸੀਂ ਸਾਨੂੰ ਦੱਸ ਰਹੇ ਸੀ ਕਿ ਇਸ ਫਾਰਮ ਦੇ ਵਿੱਚ ਡਾਕਟਰਾਂ ਦੀ ਨੋ ਐਂਟਰੀ ਹੈ। ਕੀ ਕਹਾਣੀ ਹੈ ਨੋ ਐਂਟਰੀ ਦੀ ਅੱਜ ਕੱਲ੍ਹ ਤੇ? ਕਿਉਂਕਿ ਜਿਨ੍ਹਾਂ ਨੇ ਚਾਹੇ ਕਿਸੇ ਕੋਲ 5 ਪਸ਼ੂ ਨੇ, ਚਾਹੇ ਕਿਸੇ ਕੋਲ 10 ਪਸ਼ੂ ਨੇ, ਚਾਹੇ ਕਿਸੇ ਕੋਲ 20 ਨੇ ਜਾਂ 50 ਨੇ, ਉਹਨਾਂ ਨੇ ਤਾਂ ਆਪਣੇ ਡਾਕਟਰ ਪਰਸਨਲੀ ਕਈ ਵਾਰ ਰੱਖੇ ਹੁੰਦੇ ਨੇ ਕਿ ਫਾਰਮ ਤੇ ਇੱਕ ਡਾਕਟਰ ਅਪਾਇੰਟ ਕੀਤਾ ਹੋਇਆ।
ਹਾਂਜੀ ਹਾਂਜੀ ਸਰ, ਆਪਾਂ ਨੂੰ ਨਾ BSK ਸਾਹਿਬ ਦਾ ਆਪਣਾ ਫਾਰਮੂਲਾ ਮਿਲਿਆ ਜੀ।
ਕਿਹੜਾ ਜੀ?
BSK।
ਇਹ ਕੀ ਹੈ ਜੀ?
ਇਹ ਆਪਣੇ ਹੋਮਿਓਪੈਥੀ ਦਵਾਈ ਆ।
ਅੱਛਾ ਅੱਛਾ।
ਹਾਂ, ਇਹਦੇ ਤੋਂ ਆਪਣਾ ਨਾ ਜਿੱਦਾਂ ਇਹ ਬੁਖਾਰ ਦੀ ਆ, ਇਹ 20 ਤੋਂ 50 ml ਦੇਣੀ ਹੁੰਦੀ ਆ, ਤੇ ਉਹ ਯਾਨੀ ਕਿ ਦੋ ਵਾਰੀ ਦਿੱਤਿਆਂ ਰਿਜ਼ਲਟ ਪੂਰਾ ਮਿਲ ਜਾਂਦਾ ਇਹਦਾ।
ਅੱਛਾ, ਹੂੰ ਹੂੰ ਅੱਛਾ।
ਤੇ ਜਿਵੇਂ ਮਸਟਾਈਟਸ ਤੋਂ ਇੱਕ ਨੰਬਰ ਦਵਾਈ ਆ।
ਮਸਟੈਟਸ ਕੀ ਹੁੰਦਾ ਜੀ?
ਇਹ ਆਪਣੇ ਥਣਾਂ ਦੀ ਛੱਡੀ ਬਣ ਜਾਂਦੀ ਹੈ, ਜਿਹੜੇ ਮੇਨ ਪ੍ਰੋਬਲਮ ਇਹੀ ਆਉਂਦੀ ਆ ਆਪਣੇ ਫਾਰਮਾਂ 'ਤੇ, ਜਿਸ ਤੋਂ ਜ਼ਿਆਦਾ ਫਾਰਮਰ ਪਰੇਸ਼ਾਨ ਹੁੰਦਾ।
ਠੀਕ ਹੈ, ਠੀਕ ਹੈ। ਹੂੰ ਹੂੰ ਮਸਟੈਟਸ ਤੋਂ।
ਤਾਂ ਹਾਂਜੀ ਹਾਂਜੀ।
ਅੱਛਾ।
ਤੇ ਇਸ ਤੋਂ ਜਦੋਂ ਇਹ ਦਵਾਈ ਦੇ ਦਈਦਾ ਤਾਂ ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ ਇਹਦਾ। ਟੀਕੇ ਨਾਲ ਦੁੱਧ ਵੀ ਘਟਦਾ, ਇਹਦੇ ਨਾਲ ਦੁੱਧ ਵੀ ਨਹੀਂ ਘਟਦਾ, ਉਹਦੇ ਦੁੱਧ ਤੇ ਨੋਰਮਲ ਚੱਲ ਪੈਂਦਾ ਡੰਗਰ।
ਅੱਛਾ। ਤੇ ਜਦੋਂ ਪਸ਼ੂ ਬਿਮਾਰ ਹੁੰਦਾ ਰਣਜੀਤ ਜੀ, ਉਸ ਵੇਲੇ ਵੀ ਦੁੱਧ ਘਟਦਾ?
ਹਾਂਜੀ, ਬਿਲਕੁਲ ਫਰਕ ਪੈਂਦਾ।
ਤੇ ਜਦੋਂ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਦੋਂ ਆਉਂਦੀਆਂ ਨੇ, ਜਦੋਂ ਤੁਸੀਂ ਇਹ ਨੁਸਖੇ ਫਾਰਮੂਲੇ ਇਸਤੇਮਾਲ ਕਰਦੇ ਹੋ ਤੇ ਫਿਰ ਇਹਦੇ ਨਾਲ ਦੁੱਧ ਤੇ ਕੋਈ ਅਸਰ ਪੈਂਦਾ?
ਹਾਂਜੀ ਹਾਂਜੀ ਹਾਂਜੀ, ਦੁੱਧ ਤੇ ਰਿਕਵਰੀ ਛੇਤੀ ਆ ਜਾਂਦੀ ਹੈ ਜੀ।
ਛੇਤੀ ਰਿਕਵਰੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਅੱਛਾ,
ਤੇ ਇਹਦਾ ਯਾਨੀ ਕਿ ਬਹੁਤ ਬੈਨੀਫਿਟ, ਇਹਦਾ ਖਰਚਾ ਵੀ ਘੱਟ ਆ।
ਕਿਹੜੀ ਕਿਹੜੀਆਂ ਦਿੱਕਤਾਂ ਤੁਹਾਨੂੰ ਮਸਟੈਟਸ ਦੇ ਨਾਲ ਹੋਰ ਆਮ ਕਰਕੇ ਆਉਂਦੀਆਂ ਰਹਿੰਦੀਆਂ ਨੇ ਤੁਹਾਡੇ ਪਸ਼ੂਆਂ ਨੂੰ ਜਿਹੜੀਆਂ ਇੱਥੇ?
ਮਸਟੈਟਸ, ਜ਼ਿਆਦਾ ਬੁਖਾਰ ਹੋ ਗਿਆ ਜਿੱਦਾਂ, ਤੇ ਜਿਵੇਂ ਕਨਸੀਵ ਕਰਨ 'ਚ ਵੀ ਹੁੰਦੀ ਹੈ ਪ੍ਰੋਬਲਮ, ਰਿਪੀਟਰ ਦੀ ਵੀ ਆਉਂਦੀ ਹੈ ਪ੍ਰੋਬਲਮ।
ਠੀਕ ਹੈ। ਅੱਛਾ, ਰਿਪੀਟਰ ਦੀ ਵੀ ਪ੍ਰੋਬਲਮ ਹੈਗੀ। ਹੂੰ ਹੂੰ ਤੇ ਫਿਰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਸ ਕਾਰੋਬਾਰ, ਇਸ ਕੰਮ 'ਚ, ਸਹਾਇਕ ਧੰਦੇ 'ਚ?
ਤੇ ਮੈਂ 2021 'ਚ ਸ਼ੁਰੂ ਕੀਤਾ ਸੀਗਾ ਜੀ ਆਪਾਂ।
ਅੱਛਾ, 2021 'ਚ ਸ਼ੁਰੂ ਕੀਤਾ ਸੀ।
ਹਾਂ, ਹਾਂਜੀ ਹਾਂਜੀ।
ਅੱਛਾ
ਤੇ ਆਪਾਂ ਨੂੰ ਉਦੋਂ ਤੋਂ 2022 ਤੋਂ ਮੈਨੂੰ ਇਹ ਫਾਰਮੂਲਾ ਪਤਾ ਲੱਗਾ ਸੀਗਾ।
ਅੱਛਾ, 21 'ਚ ਕੀ ਹੋਇਆ ਸੀ ਸ਼ੁਰੂਆਤ 'ਚ?
ਮੈਂ ਫਿਰ ਆਪਣੇ Facebook ਦੇਖ ਰਿਹਾ ਸੀ ਤਾਂ ਅਚਾਨਕ ਇਹਨਾਂ ਦੀ ਐਡ ਆ ਗਈ, ਉੱਥੋਂ ਮੈਂ ਇਹਨਾਂ ਨੂੰ ਫਿਰ ਫੋਨ ਲਾ ਕੇ ਪੁੱਛਿਆ ਤੇ ਫਿਰ ਆ ਭਾਜੀ ਆਪਣੇ ਦੁਕਾਨਦਾਰ ਸਾਹਿਬ ਆ ਤੇ ਇਹਨਾਂ ਕੋਲ, ਹਾਂਜੀ ਹਾਂਜੀ, ਇਹਨਾਂ ਕੋਲੋਂ ਫਿਰ ਦਵਾਈ ਮੈਂ ਸ਼ੁਰੂ ਕੀਤੀ।
ਅੱਛਾ ਅੱਛਾ। ਹੂੰ ਹੂੰ ਅੱਛਾ, ਜੋਸ਼ਨ ਜੀ। 21 'ਚ ਕਿੰਨੇ ਪਸ਼ੂ ਸੀ ਤੁਹਾਡੇ ਕੋਲ?
ਉਦੋਂ ਮੇਰੇ ਕੋਲ ਚਾਰ ਕੁ ਪਸ਼ੂ ਸੀ, 4-5 ਡੰਗਰ ਸੀਗੇ।
ਬਸ?
ਹਾਂਜੀ ਹਾਂਜੀ। ਤੇ
ਅੱਛਾ, ਤੇ ਫਿਰ ਉਹਨਾਂ ਨੇ ਤੰਗ ਕੀਤਾ ਉਹ?
ਹਾਂਜੀ, ਮਸਟੈਟਸ ਆਈ ਸੀ ਤਾਂ ਉਦੋਂ ਬੰਦੇ ਦਾ ਦਿਲ ਬਹੁਤ ਟੁੱਟਦਾ, ਜਦੋਂ ਯਾਨੀ ਕਿ ਦੁੱਧ ਬਹੁਤ ਘੱਟ ਜਾਂਦਾ।
ਅੱਛਾ। ਹੂੰ ਹੂੰ ਹੂੰ
ਤੇ ਉਦੋਂ ਬਾਅਦ ਫਿਰ ਜਦੋਂ ਇਹ ਆਪਾਂ ਨੂੰ ਮਿਲ ਗਿਆ ਫਾਰਮੂਲਾ ਤੇ ਬਹੁਤ ਉਹ 2005 21 ਤੋਂ ਚਾਰ ਪਸ਼ੂਆਂ ਤੋਂ ਪੰਜ ਤੋਂ ਸ਼ੁਰੂ ਕੀਤਾ, ਅੱਜ 35 ਪਸ਼ੂ ਆ ਆਪਣੇ ਕੋਲ।
ਹੂੰ ਹੂੰ ਕਿਆ ਬਾਤ ਹੈ, ਕਿਆ ਬਾਤ ਹੈ। ਸੋ ਇਹਨਾਂ ਦਾ ਬੇਟਾ ਵੀ ਕਾਫੀ ਐਕਟਿਵ ਹੈਗਾ। ਤੁਸੀਂ ਦੇਖੋ ਵੀ ਛੋਟੇ ਛੋਟੇ ਬੱਚੇ ਵੀ ਇਸ ਫਾਰਮੂਲੇ ਨੂੰ, ਇਹਨਾਂ ਨੁਸਖਿਆਂ ਨੂੰ ਬੜੇ ਈਜ਼ੀਲੀ ਜਿਹੜੇ ਉਹ ਕਨਸੀਵ ਕਰਵਾ ਦਿੰਦੇ ਨੇ ਔਰ ਬੜੇ ਈਜ਼ੀਲੀ ਜਿਹੜੇ ਪਸ਼ੂ ਸਾਡੇ ਫਾਰਮਾਂ ਦੇ ਵਿੱਚ ਰੱਖੇ ਨੇ ਉਹਨਾਂ ਨੂੰ ਦੇ ਦਿੰਦੇ ਨੇ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਸਰਾਜ ਸਿੰਘ ਹੈ।
ਅੱਛਾ ਜਸਰਾਜ, ਕੀ ਕਹਾਣੀ ਹੈ ਤੁਹਾਡੇ ਫਾਰਮ ਦੀ? ਪਾਪਾ ਦੇ ਨਾਲ ਤੁਸੀਂ ਜ਼ਿਆਦਾ ਐਕਟਿਵ ਹੋ ਇੱਥੇ।
ਉਹ ਉੱਦਾਂ ਹੀ ਜਦੋਂ ਸ਼ੁਰੂ ਕੀਤੇ ਗਏ, ਨਾਲ ਨਾਲ ਦਿਲ ਲੱਗਾ ਗਿਆ।
ਦਿਲ ਵੀ ਲੱਗਿਆ ਰਿਹਾ ਨਾਲ ਨਾਲ।
ਹਾਂ, ਜਿੱਦਾਂ ਜਿੱਦਾਂ ਪਾਪਾ ਕਰਦੇ ਗਏ, ਉੱਦਾਂ ਉੱਦਾਂ ਦੇਖੀ ਗਏ ਕਿ ਕਿੱਦਾਂ ਕਰਨਾ ਵਾ ਅਤੇ ਉੱਦਾਂ ਹੀ ਪਤਾ ਲੱਗੀ ਗਿਆ।
ਹੂੰ ਅੱਛਾ, ਤੇ ਫਿਰ ਜਦੋਂ ਕੋਈ ਪਸ਼ੂ ਬਿਮਾਰ ਹੋ ਜਾਂਦਾ ਫਿਰ ਕੀ ਕਰਦੇ ਹੋ?
ਆਹ ਜ਼ਿਆਦਾਤਰ ਬੁਖਾਰ ਦੀ ਹੁੰਦੀ ਆ।
ਅੱਛਾ, ਜ਼ਿਆਦਾਤਰ ਬੁਖਾਰ ਦੀ ਪ੍ਰੋਬਲਮ ਹੁੰਦੀ ਹੈ।
ਉਹ ਫਿਰ BSK ਦੀ ਫਾਰਮੂਲਾ ਉਹ ਦੇ ਦਈਦਾ।
ਤੁਸੀਂ ਵੀ ਦੇ ਦਿੰਦੇ ਹੋ?
ਹਾਂਜੀ।
ਸੋ ਤੁਸੀਂ ਦੇਖੋ ਵੀ ਛੋਟੇ ਛੋਟੇ ਜਿਹੜੇ ਸਾਡੇ ਬੱਚੇ ਹੈਗੇ ਨੇ, ਜਿਨ੍ਹਾਂ ਨੂੰ ਵਿਰਾਸਤ ਟਰਾਂਸਫਰ ਕੀਤੀ ਜਾ ਰਹੀ ਹੈ ਸਹਾਇਕ ਧੰਦਿਆਂ ਦੀ, ਡੈਰੀ ਦੀ, ਤੇ ਜਸਰਾਜ ਦਾ ਕਹਿਣਾ ਹੈ ਕਿ ਉਹ ਖੁਦ ਵੀ ਦੇ ਦਿੰਦੇ ਨੇ। ਅੱਛਾ, ਤੁਹਾਨੂੰ ਪਤਾ ਕਿਵੇਂ ਲੱਗ ਜਾਂਦਾ ਵੀ ਇਹਨੂੰ ਕਿਹੜੀ 1 ਨੰਬਰ ਦੇਣੀ ਹੈ, 2 ਨੰਬਰ ਦੇਣੀ ਹੈ, ਕਿਵੇਂ ਦੇਣੀ ਹੈ?
ਉਹ ਉੱਥੇ ਲਿਖਿਆ ਹੁੰਦਾ ਨਾ, ਪਤਾ ਲੱਗ ਜਾਂਦਾ ਵਾ ਕਿ ਆ ਮੋਟੈਟਸ ਦੀ ਆ, ਬੁਖਾਰ ਦੀ ਆ।
ਹੂੰ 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 ਤੇ ਡਾਕਟਰ ਆਏ ਨੂੰ ਕਿੰਨਾ ਟਾਈਮ ਹੋ ਗਿਆ AI ਤੋਂ ਇਲਾਵਾ?
ਉੱਦਾਂ। ਹੋ ਗਏ 3 ਕੁ ਸਾਲ।
3 ਸਾਲ ਹੋ ਗਏ, ਡਾਕਟਰ ਵੜੇ ਹੀ ਨਹੀਂ ਇੱਥੇ।
ਨਹੀਂ।
ਸੋ ਅੱਛਾ ਰਣਜੀਤ ਜੀ, ਤੁਸੀਂ ਕਹਿ ਰਹੇ ਸੀ ਵੀ ਬਸ ਇਕੱਲਾ ਬੋਰਡ ਲਾਉਣਾ ਹੀ ਬਾਕੀ ਹੈ ਨੋ ਐਂਟਰੀ ਦਾ ਡਾਕਟਰਾਂ ਦੀ ਦਾ। ਤੇ ਫਿਰ ਜਿਹੜੇ ਸਾਡੇ ਕਿਸਾਨ ਭਰਾ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਪਰੇਸ਼ਾਨ ਹੈਗੇ ਨੇ, ਮਸਟੈਟਸ ਤੋਂ ਪਰੇਸ਼ਾਨ ਹੈਗੇ ਨੇ, ਰਿਪੀਟਰ ਤੋਂ ਪਰੇਸ਼ਾਨ ਹੈਗੇ ਨੇ। ਅੱਛਾ, ਦੁੱਧ ਵੀ ਵਧਿਆ ਇੱਥੇ ਇਹਨਾਂ ਦੇ ਨੁਸਖੇ ਫਾਰਮੂਲਿਆਂ ਨਾਲ?
ਹਾਂਜੀ, ਦੁੱਧ ਦਾ ਫਰਕ ਆਪਣੇ ਆਪ ਪੈਣਾ ਜਦੋਂ ਡੰਗਰ ਬਿਮਾਰ ਨਹੀਂ ਹੁੰਦਾ ਜੀ। ਹਾਂ, ਤੇ ਇਸ ਕਰਕੇ ਫਿਰ ਇਹ ਫਾਰਮੂਲੇ ਨਾਲ ਇਹ ਦੂਜਾ ਵੈਟਰਨਰੀ 'ਚ ਥੋੜ੍ਹਾ ਜਿਹਾ ਦੁੱਧ ਜ਼ਿਆਦਾ ਘਟਦਾ ਜਲਦੀ, ਇਹ ਰਿਕਵਰੀ ਜਲਦੀ ਕਰ ਜਾਂਦਾ ਜੀ।
ਠੀਕ ਹੈ, ਠੀਕ ਹੈ। ਕਿੰਨੇ ਦਿਨ ਚ ਇੱਕ ਮਸਟੈਟਸ ਦੀ ਜਿਹੜੀ ਪ੍ਰੋਬਲਮ ਹੈ ਦੂਰ ਹੋ ਜਾਂਦੀ ਹੈ ਜਾਂ ਬੁਖਾਰ?
ਸਟੇਟਸ ਦੇ ਹਿਸਾਬ ਤੇ ਹੀ ਹੈ ਜੀ, ਜੇ ਜ਼ਿਆਦਾ ਹੋਵੇ ਤਾਂ ਫਿਰ 2-3 ਦਿਨ ਲੱਗ ਵੀ ਜਾਂਦੇ ਆ।
ਠੀਕ ਹੈ।
ਨਹੀਂ ਤੇ ਜੇ ਟਾਈਮ ਤੇ ਪਤਾ ਲੱਗ ਜੇ ਤਾਂ ਇੱਕ ਵਾਰੀ ਦਿੱਤਿਆਂ ਹੀ ਦੂਜੇ ਦਿਨ ਪੂਰਾ ਪਤਾ ਲੱਗ ਜਾਂਦਾ।
ਅੱਛਾ, ਮਤਲਬ ਦੂਸਰੇ ਦਿਨ ਰਿਕਵਰ ਕਰ ਜਾਂਦਾ।
ਰਿਜ਼ਲਟ ਬਹੁਤ ਵਧੀਆ ਮਿਲਿਆ ਜੀ ਇਹਦਾ।
ਅੱਛਾ। ਜਿਹੜੇ ਕਿਸਾਨ ਭਰਾ ਇਸ ਵੇਲੇ ਬਾਈ ਜੀ ਮਤਲਬ 4-5 ਤੇ ਖੜੇ ਨੇ, ਉਹ ਕਹਿੰਦੇ ਨੇ ਯਾਰ ਹੋਰ ਪਾਉਣ ਨੂੰ ਦਿਲ ਹੀ ਨਹੀਂ ਕਰਦਾ, ਸਾਡੇ ਕੋਲੋਂ ਇਹੀ ਨਹੀਂ ਸਾਂਭ ਹੁੰਦੇ, ਰੋਜ਼ ਡਾਕਟਰ ਆਉਂਦਾ ਹੈ, ਰੋਜ਼ ਵੈਟਰਨਰੀ ਡਾਕਟਰ ਆਉਂਦਾ ਹੈ।
ਆਉਂਦਾ ਨਾ ਜੀ, ਖਰਚਾ ਬਹੁਤ ਜ਼ਿਆਦਾ ਆ ਜਾਂਦਾ, ਕਿਸਾਨ ਦਾ ਦਿਲ ਟੁੱਟ ਜਾਂਦਾ ਜੀ, ਤੇ ਇਸ ਕਰਕੇ ਫਿਰ ਇਸ ਧੰਦੇ ਨੂੰ ਕਰਨ ਨੂੰ ਦਿਲ ਨਹੀਂ ਕਰਦਾ।
ਓਕੇ।
ਹਾਂਜੀ।
ਜੀ। ਤੇ ਫਿਰ ਜਸਰਾਜ, ਅੱਗੇ ਨੂੰ ਵਧਾਉਣਾ ਕੰਮ?
ਹਾਂਜੀ।
ਕਿੰਨੇ ਕੀ ਹੈਗਾ ਵੀ ਕਿੰਨੇ ਕੁ ਰੱਖਣੇ ਨੇ ਪਸ਼ੂ ਅੱਗੇ ਨੂੰ?
50 ਦਾ ਗੋਲ ਆ।
ਅੱਛਾ, 50 ਦਾ। ਇਸ ਵੇਲੇ ਕਿੰਨੇ ਨੇ?
ਇਹ ਫਿਰ 40 ਕੁ ਹੋਣਗੇ।
ਅੱਛਾ, 40 ਨੇ, ਸਿਰਫ 10 ਹੀ ਰਹਿ ਗਏ।
ਹਾਂਜੀ।
ਮਤਲਬ ਤੁਸੀਂ ਦੇਖੋ, ਵੀਰ ਜੀ ਨੇ 2021 ਚ ਸ਼ੁਰੂ ਕੀਤਾ ਸੀ ਤੇ 2022 ਦੇ ਵਿੱਚ ਇਹਨਾਂ ਨੂੰ ਡਾਕਟਰ BSK ਦੇ ਨੁਸਖੇ ਇੰਟਰੋਡਿਊਸ ਹੋਏ, ਇਹਨਾਂ ਨੂੰ ਪਤਾ ਲੱਗਿਆ ਤੇ ਅੱਜ 2025 ਦੇ ਵਿੱਚ ਇਹਨਾਂ ਕੋਲ ਲਗਭਗ 40 ਦੇ ਕਰੀਬ ਪਸ਼ੂ ਨੇ। ਸਾਡੇ ਨਾਲ ਡਾਕਟਰ ਉਪਕਾਰ ਕਾਂਸਲ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੇ ਕਿਹੜੇ ਨੁਸਖੇ, ਫਾਰਮੂਲੇ 'ਚ ਇਸ ਤਰ੍ਹਾਂ ਦਾ ਕੀ ਪਾਇਆ ਹੋਇਆ ਹੈ ਕਿ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਖੁਦ ਦੇ ਡਾਕਟਰ ਆਪ ਬਣ ਰਹੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਫਰੂਕੀ ਜੀ।
ਅੱਛਾ ਡਾਕਟਰ ਸਾਹਿਬ, ਇਹ ਸਾਨੂੰ ਸਮਝਾਓ ਕਿ ਤੁਸੀਂ ਜਿਹੜੀ ਮੁਹਿੰਮ ਵਿੱਢੀ ਹੈ ਕਿ ਜਿਸ ਵਿਰਾਸਤ ਤੋਂ ਸਾਡੇ ਕਿਸਾਨ ਦੂਰ ਹੋ ਰਹੇ ਸੀ, ਯਾਨੀ ਕਿ ਡੈਰੀ ਫਾਰਮਿੰਗ ਤੋਂ ਦੂਰ ਹੋ ਰਹੇ ਸੀ, ਤੁਸੀਂ ਟਿੱਚਾ ਮਿੱਥਿਆ ਹੈ ਕਿ ਉਹਨਾਂ ਨੂੰ ਇੱਕ ਵਾਰ ਮੁੜ ਤੋਂ ਜੋੜਨਾ ਹੈ। ਇਹ ਇਸ ਤਰ੍ਹਾਂ ਦੇ ਜਿਹੜੇ ਨੁਸਖੇ ਫਾਰਮੂਲੇ ਹੈਗੇ ਨੇ, ਕਿਵੇਂ ਕੰਮ ਕਰਦੇ ਨੇ? ਬੜੀ ਛੇਤੀ ਕੰਮ ਕਰਦੇ ਨੇ?
ਸਰ, ਗੱਲ ਇਹ ਹੈ ਜੀ, ਜਿਹੜਾ ਇਹ ਆਪਣਾ ਪਾਰਟ ਹੈ ਨਾ ਜੀ, ਇਹ ਟੋਟਲੀ ਆਰਗੈਨਿਕ ਹੈ।
ਠੀਕ ਹੈ।
ਦੇਖੋ, ਇਹ ਮੇਰੇ ਭਰਾ ਨੂੰ ਪ੍ਰੋਪਰ ਇਸ ਚੀਜ਼ ਦੀ ਜਾਣਕਾਰੀ ਹੈਗੀ ਵੀ ਜਦੋਂ ਮਸਟੈਟਸ ਆਈ, ਮੰਨ ਲਓ ਛਿੱਦੀ ਆਉਣੀ ਸ਼ੁਰੂ ਹੋਈ ਜਾਂ ਸੋਇਲਿੰਗ ਹੋਈ, ਵੀ ਆਪਾਂ ਉੱਥੇ ਡੋਜ਼ 20 ml ਦੇਣੀ ਹੈ, 30 ml ਦੇਣੀ ਹੈ, 100 ml ਦੇਣੀ ਹੈ। ਇਹਨੂੰ ਪੂਰੀ ਇਸ ਚੀਜ਼ ਦੀ ਨੌਲੇਜ ਆ ਗਈ, ਤਾਂ ਕਰਕੇ ਇਹ ਅੱਜ BSK ਨਾਲ ਪ੍ਰੋਪਰ ਜੁੜ ਚੁੱਕਿਆ ਜੀ। ਡਾਕਟਰ ਇਹਨਾਂ ਕੋਲੇ ਆਂਦਾ ਤਾਂ ਓਨਲੀ AI ਕਰਨ ਆਉਂਦਾ ਹੈ। ਠੀਕ ਹੈ ਜੀ। ਦੇਖੋ, ਬੱਚਾ ਉਹ ਛੋਟਾ ਜਿਹਾ ਹਨਾ, 12-13 ਸਾਲ ਦਾ ਬੱਚਾ ਹੈ, ਆਪਦੇ ਪਾਪਾ ਨੂੰ ਦੇਖਦੇ ਹੋਏ ਇਹਨੂੰ ਵੀ ਪੂਰੀ ਪ੍ਰੋਪਰ ਨੌਲੇਜ ਆ ਗਈ।
ਵਿਰਾਸਤ ਮਿਲ ਗਈ, ਟ੍ਰਾਂਸਫਰ ਹੋ ਗਈ।
ਹਾਂਜੀ, ਵੀ ਦੇਖੋ ਕਿੰਨਾ ਸੌਖਾ ਕੰਮ ਹੈ, ਇੱਕ ਛੋਟਾ ਜਿਹਾ ਬੱਚਾ, 12-13 ਸਾਲ ਦਾ ਬੱਚਾ ਆਪਣੇ ਫਾਰਮ ਨੂੰ ਕਿੰਨੇ ਚੰਗੇ ਤਰੀਕੇ ਨਾਲ ਸੰਭਾਲ ਰਿਹਾ। ਜਿਵੇਂ ਇਹ ਕਹਿੰਦਾ 50, ਮੈਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ 5-4 ਸਾਲ ਦੇ ਜਦੋਂ ਇਹ ਵੱਡਾ ਹੋ ਗਿਆ, ਇਹਨਾਂ ਕੋਲੇ 200-300 ਐਨੀਮਲ ਹੋਊਗਾ ਜੀ। ਇਹ ਇੰਨਾ ਕੁ ਵਧੀਆ ਤਰੀਕੇ ਨਾਲ ਫਾਰਮ ਨੂੰ ਸਾਂਭ ਸੰਭਾਲ ਕਰ ਰਹੇ ਨੇ ਜੀ। ਬਾਕੀ ਟੋਟਲ ਆਰਗੈਨਿਕ ਪਾਰਟ ਹੈ ਜੀ। ਜਿੰਨਾ ਆਰਗੈਨਿਕ ਤਰੀਕੇ ਨਾਲ ਆਪਾਂ ਜੁੜਾਂਗੇ, ਇਹਨਾਂ ਦੇ ਖਾਣ ਪੀਣ ਦਾ ਪ੍ਰੋਪਰ ਧਿਆਨ ਰੱਖਾਂਗੇ, ਤਾਂ ਮੈਨੂੰ ਨਹੀਂ ਲੱਗਦਾ ਫਾਰਮ।
ਇਸ ਵੇਲੇ ਉਪਕਾਰ ਜੀ, ਡਾਕਟਰ ਸਾਹਿਬ, ਜਿਹੜੀ ਕਿਸਾਨ ਹੈਗੇ ਨੇ ਉਹ ਸਭ ਤੋਂ ਵੱਡੀ ਗਲਤੀ ਡੈਰੀ ਫਾਰਮਿੰਗ 'ਚ, ਕਿਉਂਕਿ ਤੁਹਾਡਾ ਤਜਰਬਾ ਬੜਾ ਲੰਮਾ ਤਜਰਬਾ ਹੈ ਔਰ ਬੜਾ ਅਸੀਂ ਕਹਿ ਲਈਏ ਕਿ ਤੁਹਾਡੇ ਨਾਲ ਹਜ਼ਾਰਾਂ ਹੀ ਸੈਂਕੜੇ ਜਿਹੜੇ ਕਿਸਾਨ ਹੈਗੇ ਨੇ ਪੰਜਾਬ ਦੇ ਜੁੜੇ ਹੋਏ ਨੇ, ਇਸ ਵੇਲੇ ਗਲਤੀ ਕਿੱਥੇ ਕਰ ਰਿਹਾ ਹੈ ਕਿਸਾਨ ਜਿਹੜਾ?
ਸਭ ਤੋਂ ਵੱਡੀ ਗਲਤੀ ਹੈਗੀ ਹੈ ਜੀ, ਜਿਹੜਾ ਆਪਣੇ ਖਾਣ ਪੀਣ ਦਾ ਮੰਨ ਕੇ ਚੱਲੋ ਫੀਡ ਦਾ ਪਾਰਟ ਹੈ, ਅਚਾਰ ਦਾ ਪਾਰਟ ਹੈ, ਤੂੜੀ ਦਾ ਪਾਰਟ ਹੈ, ਜਿੰਨੀਆਂ ਵੀ ਖਾਣ ਵਾਲੀਆਂ ਚੀਜ਼ਾਂ ਨੇ ਪਸ਼ੂ ਦੇ, ਜੇ ਆਪਾਂ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਕਿਸੇ ਡਾਕਟਰ ਦੀ ਗਾਈਡੈਂਸ ਨਾਲ ਚੱਲਾਂਗੇ ਤੇ ਮੈਨੂੰ ਨਹੀਂ ਲੱਗਦਾ ਵੀ ਡੇਅਰੀ ਫਾਰਮ ਧੰਦਾ ਕੋਈ ਮਾੜਾ ਧੰਦਾ ਜੀ। ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨਗੇ। ਖਾਣ ਪੀਣ ਤੇ ਹੀ ਡਿਪੈਂਡ ਕਰਦਾ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਤੁਸੀਂ ਕਹਿ ਰਹੇ ਵੀ ਰਣਜੀਤ ਜੀ ਉਹਨਾਂ ਨੂੰ ਇੱਕ ਗਿਫਟ ਦੇ ਕੇ ਚੱਲਿਓ, ਕਿਹੜੀ ਗਿਫਟ ਹੈਗੀ ਹੈ ਜਿਹੜੀ ਹਾਈ ਮਿਲਕ ਵਾਲੀ ਤੁਸੀਂ ਕਹਿ ਰਹੇ ਸੀ ਗੱਲ, ਇਹਦਾ ਕੀ ਫਾਇਦਾ ਹੋਣ ਵਾਲਾ?
ਇਹ ਦੇਖੋ ਜੀ, ਇਹ ਇਦਾਂ ਦਾ ਪ੍ਰੋਡਕਟ ਤਿਆਰ ਹੋ ਗਿਆ ਉਸ ਪ੍ਰਮਾਤਮਾ ਦੀ ਕਿਰਪਾ ਨਾਲ। ਇਹ ਜਦੋਂ ਆਪਾਂ ਨਾ ਮਤਲਬ ਪਸ਼ੂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਚੀਜ਼ ਕਾਰਨ ਪਸ਼ੂ ਦਾ ਦੁੱਧ ਘਟ ਜਾਂਦਾ, ਤਾਂ ਇਹਦੇ ਵਿੱਚ ਨਾ ਦੋ ਤਰ੍ਹਾਂ ਦੇ ਪ੍ਰੋਡਕਟ ਨੇ ਜੀ, ਇੱਕ ਲਿਕੁਇਡ ਫਾਰਮ ਦੇ ਵਿੱਚ ਹੈ, ਇੱਕ ਪਾਊਡਰ ਫਾਰਮ ਦੇ ਵਿੱਚ ਹੈ। ਦੋਨਾਂ ਨੂੰ ਜਿਵੇਂ ਲਿਕੁਇਡ ਆਪਾਂ ਲੈਣਾ 100 ml ਜੀ, ਪਾਊਡਰ ਲੈਣਾ ਆਪਾਂ 50 ml, ਦੋ ਟਾਈਮ ਦੇਣਾ ਜੀ। ਦੂਸਰੀ ਡੋਜ਼ ਤੋਂ ਬਾਅਦ ਪਤਾ ਲੱਗਣਾ ਸ਼ੁਰੂ ਹੋ ਜੂ ਵੀ ਪਸ਼ੂ ਦਾ ਦੁੱਧ ਵਧਣਾ ਸ਼ੁਰੂ ਹੋ ਗਿਆ। ਠੀਕ ਹੈ ਜੀ।
ਸਭ ਕਿੰਨਾ ਕੁ ਵਧਾ ਦਿੰਦਾ, ਕਿੰਨਾ ਕੁ ਦੁੱਧ?
ਦੇਖੋ ਜੀ, ਇਹਨਾਂ ਤੇ ਡਿਪੈਂਡ ਕਰਦਾ ਮੇਰੇ ਭਰਾ ਤੇ ਵੀ ਕਿੰਨਾ ਟਾਈਮ। ਦੇਖੋ ਸਟਾਰਟਿੰਗ ਟਾਈਮ ਇਹਦਾ ਖਰਚਾ ਮਹਿਸੂਸ ਹੁੰਦਾ ਹੈ, ਕਿਉਂਕਿ ਇਹ ਮਾਰਕੀਟ ਦੇ ਵਿੱਚ 900 ਰੁਪਏ ਦਾ ਪ੍ਰੋਡਕਟ ਮਿਲਦਾ ਹੈ, ਹਨਾ ਜੀ। ਤੇ ਮਤਲਬ ਇਹਦਾ ਬੈਨੀਫਿਟ ਜਦੋਂ ਦੁੱਧ ਵਧਣ ਲੱਗ ਗਿਆ ਜੀ, ਤਾਂ ਇਹ ਮੰਨ ਕੇ ਚਲੋ ਪਸ਼ੂ 5, 6, 10 ਕਿਲੋ ਵੀ ਦੁੱਧ ਘੱਟ ਹੈ ਤਾਂ ਇਹ ਉਸ ਨੂੰ ਵੀ ਰਿਕਵਰ ਕਰੂਗਾ।
ਬਹੁਤ ਵੱਡੀ ਗੱਲ ਹੈ ਜੀ, 5-10 ਕਿਲੋ।
ਹਾਂਜੀ ਹਾਂਜੀ, ਜੇ ਰੈਗੂਲਰ ਪਾਊਗਾ ਜੀ ਹੋਊਗਾ ਕੰਪਲੀਟ।
ਫਿਰ ਤਾਂ ਫ੍ਰੀ ਚ ਰਹਿ ਗਿਆ ਇਹ।
ਮੈਂ ਤਾਂ ਇੱਥੇ ਤੱਕ ਵੀ ਕਹਿਣਾ ਜੀ, ਜੇ ਪਸ਼ੂ ਦਾ ਭਾਂਡਾ 20 ਕਿਲੋ ਦਾ ਹੈ ਤਾਂ ਇਹ 20 ਤੋਂ ਵੀ ਵੱਧ ਵਧਾਉਣ ਦੀ ਕਪੈਸਿਟੀ ਰੱਖਦਾ ਪ੍ਰੋਡਕਟ ਇਦਾਂ ਦਾ ਜੀ। ਸਭ ਤੋਂ ਵੱਡੀ ਗੱਲ ਇਹਦਾ ਬੈਨੀਫਿਟ ਇੱਕ ਹੋਰ ਵੀ ਹੈ ਜੀ, ਜਿੱਦਾਂ ਆਪਾਂ ਇਹਨੂੰ ਪਾਉਣੇ ਆ, ਇਹਦੇ ਵਿੱਚ ਇੰਨਾ ਇਦਾਂ ਦੇ ਵਿਟਾਮਿਨਸ ਮਿਨਰਲਸ ਪਾਏ ਹੋਏ ਨੇ। ਆਪਣੇ ਜਿਵੇਂ ਬਜ਼ੁਰਗ ਨੇ, ਉਸ ਪਸ਼ੂ ਦਾ ਜਿਹਨੂੰ ਇਹ ਪੈ ਰਿਹਾ ਹਾਈ ਮਿਲਕ, ਉਸ ਪਸ਼ੂ ਦਾ ਜਿਹੜਾ ਦੁੱਧ ਹੈ ਉਹਦੇ ਨਾਲ ਉਹਨਾਂ ਦੇ ਗੋਡੇ, ਕਿਸੇ ਤਰ੍ਹਾਂ ਦਾ ਵਿਟਾਮਿਨਸ, ਕਿਸੇ ਤਰ੍ਹਾਂ ਦਾ ਕੈਲਸ਼ੀਅਮ ਘਟੂਗਾ ਨਹੀਂ, ਪ੍ਰੋਪਰ ਮੇਨਟੇਨ ਰਹੂ। ਗੋਡਿਆਂ ਕਿਨੋਂ ਮਤਲਬ ਪੇਨ ਕਿਸੇ ਵੀ ਤਰ੍ਹਾਂ ਦਾ ਬਾਡੀ ਦਾ ਉਹ ਕੰਪਲੀਟ ਰਹੂਗਾ, ਛੇਤੀ ਕੋਈ ਬਿਮਾਰੀ ਨਹੀਂ ਆਉਂਦੀ। ਜਿਹੜੇ ਬੱਚੇ ਨੇ, ਜਿਵੇਂ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਦੇ ਐਨਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਜੀ, ਹਨਾ ਜੀ, ਤਾਂ ਮੈਨੂੰ ਨਹੀਂ ਲੱਗਦਾ ਜੀ ਕਿਸੇ ਦੇ ਐਨਕ ਲੱਗੂ।
ਮਤਲਬ ਜਿਨ੍ਹਾਂ ਨੇ ਸ਼ੌਂਕ ਵਜੋਂ, ਚਲੋ ਧੰਦੇ ਵਜੋਂ ਨਾ ਸਹੀ, ਜਿਨ੍ਹਾਂ ਨੇ ਘਰਾਂ ਦੇ ਵਿੱਚ ਸ਼ੌਂਕ ਵਜੋਂ ਗਈਆਂ ਮੱਝਾਂ ਰੱਖੀਆਂ ਹੋਈਆਂ ਨੇ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀਆਂ ਦੁੱਧ ਕਰਕੇ ਇਸ ਵੇਲੇ ਬਿਮਾਰੀਆਂ ਆ ਸਕਦੀਆਂ ਨੇ ਜਾਂ ਥੋੜ੍ਹੀਆਂ ਬਹੁਤ ਆਉਂਦੀਆਂ ਨੇ, ਤਾਂ ਜਿਹੜਾ ਤੁਹਾਡਾ ਨੁਸਖਾ, ਤੁਹਾਡਾ ਫਾਰਮੂਲਾ, ਉਹ ਬਿਮਾਰੀਆਂ ਨਹੀਂ ਆਉਣ ਦੇਗਾ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਟੋਟਲੀ ਇਦਾਂ ਦੇ ਵਿਟਾਮਿਨਸ ਮਿਨਰਲਸ ਪਾਏ ਹੋਏ ਨੇ ਜੀ, ਆਰਗੈਨਿਕ ਇਦਾਂ ਦਾ ਇੰਨਾ ਸੋਹਣਾ ਪਾਰਟ ਹੈ ਇਹਦੇ ਵਿੱਚ ਜੀ, 100% ਰਿਜ਼ਲਟ ਮਿਲਣਗੇ ਜੀ, ਛੇਤੀ ਛੇਤੀ ਕੋਈ ਬਿਮਾਰੀ ਬਾਡੀ ਨੂੰ ਲੱਗਦੀ ਹੀ ਨਹੀਂ।
ਜੀ ਜੀ ਜੀ। ਅੱਛਾ, ਤੇ ਫਿਰ ਇੱਕ ਆਖਿਰ ਦੇ ਵਿੱਚ ਡਾਕਟਰ ਸਾਹਿਬ, ਜਿਹੜੇ ਇਸ ਵੇਲੇ ਕਿਸਾਨ, ਚਾਹੇ ਮਸਟੈਟਸ ਦੀ ਪ੍ਰੋਬਲਮ ਹੋਵੇ, ਚਾਹੇ ਰਿਪੀਟਰ ਦੀ ਦਿੱਕਤ ਹੋਵੇ, ਜਾਂ ਫਿਰ ਕਈ ਵਾਰ ਬੰਨ ਲੱਗ ਜਾਂਦਾ ਹੈ, ਜਾਂ ਫਿਰ ਕਈ ਵਾਰ ਪਸ਼ੂ ਹੈਗੇ ਖਾਂਸੀ ਨਾਲ, ਜ਼ੁਕਾਮ ਨਾਲ, ਜਿਹੜਾ ਕਿਉਂਕਿ ਇਸ ਵੇਲੇ ਮੌਸਮ ਯਕਲਖਤ ਬਦਲ ਰਹੇ ਨੇ, ਉਹਨਾਂ ਵਾਸਤੇ ਕਿਹੜੇ ਨੁਸਖੇ ਫਾਰਮੂਲੇ ਤੁਸੀਂ ਤਿਆਰ ਕੀਤੇ ਹੋਏ ਨੇ?
ਜਿਵੇਂ ਜੀ ਹੁਣ ਇਸ ਟਾਈਮ ਜਿਵੇਂ ਤੁਸੀਂ ਖਾਂਸੀ ਦੀ ਗੱਲ ਕਹੀ ਆ, ਬਹੁਤ ਵੱਡੀ ਸਮੱਸਿਆ ਚੱਲ ਰਹੀ ਹੈ। ਖਾਂਸੀ ਤੋਂ ਬਾਅਦ ਹੀ ਆਪਣੇ ਲੰਗਸ ਦੇ ਵਿੱਚ ਜੋ ਵੱਡੀ ਸਮੱਸਿਆ ਆ ਜਾਂਦੀ ਹੈ, ਉਹ ਨਮੂਨੀਆ ਟਾਈਪ ਹੋ ਜਾਂਦਾ ਹੈ ਨਾ ਜੀ। ਉਹਦੇ ਲਈ ਆਪਣਾ 19 ਨੰਬਰ ਪ੍ਰੋਡਕਟ ਆਉਂਦਾ ਜੀ, ਉਹ ਫਸਟ ਡੋਜ਼ ਹੈ ਜਿਹੜੀ 20 ml ਦੀ ਡੋਜ਼ 2-2 ਘੰਟਿਆਂ ਬਾਅਦ 5 ਕੁ ਟਾਈਮ ਪਹਿਲੇ ਦਿਨ ਦਿੱਤੀ ਜਾਵੇ, 3 ਕੁ ਦਿਨ ਜੀ, 3 ਦਿਨਾਂ ਦੇ ਵਿੱਚ ਪ੍ਰੋਪਰ ਖਾਂਸੀ ਦੀ ਰਿਕਵਰੀ ਹੋਣ ਲੱਗ ਜਾਂਦੀ ਹੈ ਬਹੁਤ ਸੋਹਣੀ। ਨਮੂਨੀਆ ਹੋਣ ਤੋਂ ਬਚ ਜਾਂਦਾ ਪਸ਼ੂ। ਨਮੂਨੀਆ ਹੋਊਗਾ ਤਾਂ ਬਹੁਤ ਵੱਡੀ ਸਮੱਸਿਆ ਬਣ ਜਾਂਦੀ ਹੈ ਫਾਰਮ ਲਈ ਜੀ।
ਜੀ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਰਣਜੀਤ ਜੀ, ਇਹ ਦੱਸੋ ਵੀ ਤੁਸੀਂ ਕਿਸੇ ਪਸ਼ੂ ਨੂੰ ਰੇਟ ਤੇ ਵੱਧ ਤੇ ਲੈ ਕੇ ਆਂਦਾ ਹੋਵੇ ਜਾਂ ਇੱਕ ਚੰਗੀ ਕੀਮਤ ਅਦਾ ਕਰਕੇ ਲੈ ਕੇ ਆਂਦਾ ਹੋਵੇ, 3 ਸਾਲ ਚ ਕਦੇ ਘਟਾ ਕੇ ਵੇਚਿਆ?
ਨਹੀਂ, ਆਪਾਂ ਸੇਲ ਕੀਤੇ ਨਹੀਂ ਭਾਈ।
ਮੁੜ ਕੇ ਸੇਲ ਹੀ ਨਹੀਂ ਕੀਤੇ?
ਨਹੀਂ ਨਹੀਂ, ਹਲੇ ਸੇਲ ਨਹੀਂ ਕੀਤੇ। ਜਿੰਦਾ ਅਗਲੇ ਸਾਲ ਤੋਂ ਆਪਣੀ ਸੇਲ ਸ਼ੁਰੂ ਹੋਊਗੀ।
ਅੱਛਾ ਅੱਛਾ ਜੀ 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 ਜੀ।
ਹਾਂਜੀ ਹਾਂਜੀ।
ਸੋ ਦੇਖੋ, ਬਹੁਤ ਵੱਡੀ ਉਦਾਹਰਣ ਹੈਗੇ। ਸਾਡੇ ਨਾਲ ਜੋਸਨ ਜੀ ਵੀ ਨੇ ਇੱਥੇ, ਜਿਹੜੇ ਇਹ ਸਾਰੇ ਫਿਰੋਜ਼ਪੁਰ ਵਾਲੇ ਏਰੀਆ ਦੇ ਵਿੱਚ ਕਿਸਾਨਾਂ ਦੀ ਸੇਵਾ 'ਚ ਲੱਗੇ ਹੋਏ ਨੇ। ਅੱਛਾ ਜੋਸਨ ਜੀ, ਕਿਵੇਂ ਮੁਲਾਕਾਤ ਹੋਈ ਸੀ ਰਣਜੀਤ ਜੀ ਨਾਲ?
ਇਹ ਪਹਿਲਾਂ ਮੇਰੇ ਕੋਲ 2022 ਦੇ ਵਿੱਚ ਪਹਿਲੀ ਵਾਰੀ ਆਏ ਸੀ।
ਅੱਛਾ ਜੀ।
ਤੇ ਮੈਨੂੰ ਉਹਨਾਂ ਨੇ ਦੱਸਿਆ ਵੀ ਆਪਣੀ ਇਹਨਾਂ ਨੇ Facebook ਤੇ ਉਦੋਂ ਦੇਖੀ ਸੀ ਐਡ, ਤੇ ਕਹਿੰਦੇ ਆਪਣੇ ਕੋਲ BSK ਦਾ ਇਦਾਂ ਦਾ ਕੋਈ ਆ ਰਹੀ ਹੈ। ਮੈਂ ਕਿਹਾ ਹਾਂਜੀ ਆ ਰਹੀ, ਮਿਲੂਗੀ ਤੁਹਾਨੂੰ, ਜ਼ਰੂਰ ਮਿਲੂਗੀ। ਤੇ ਪਹਿਲੀ ਵਾਰੀ ਮੇਰੇ ਕੋਲ ਸਿਰਫ 2 ਪੀਸ ਲੈ ਕੇ ਗਏ ਸੀ। ਉਸ ਤੋਂ ਬਾਅਦ ਇਹਨਾਂ ਨੂੰ ਰਿਜ਼ਲਟ ਬਹੁਤ ਵਧੀਆ ਰਿਜ਼ਲਟ ਮਿਲਿਆ।
ਮਤਲਬ ਮੁੜ ਕੇ ਪਿੱਛੇ ਨਹੀਂ ਦੇਖਿਆ ਫਿਰ ਇਹਨਾਂ ਨੇ?
ਨਾ ਨਾ, ਫਿਰ ਇਹਨਾਂ ਨੇ ਕੋਈ ਜਿਵੇਂ ਹੋਰ ਪ੍ਰੋਬਲਮ ਆ ਗਈ, ਪਿੱਛੇ ਵਾਲੀ ਪ੍ਰੋਬਲਮ ਹੈ, ਜਾਂ ਕੋਈ ਇੱਕ 10 ਨੰਬਰ ਦੀ ਆਉਂਦੀ ਸੀ ਦੁੱਧ ਵਧਾਉਣ ਵਾਲੀ, ਉਹ ਵੀ ਠੀਕ ਰਹੀ ਹੈ।
ਠੀਕ ਹੈ।
ਇੱਕ ਇਹਨਾਂ ਦਾ ਸੀ ਜਿਹੜੀ ਬੁਖਾਰ ਵਾਲੀ 5 ਨੰਬਰ, ਇਹਨਾਂ ਨੇ ਬੜੇ ਇੰਜੈਕਸ਼ਨ ਲਵਾਏ ਪਰ ਉਹ ਫਰਕ ਨਹੀਂ ਪਿਆ ਨਾ ਦੇ ਬਰਾਬਰ। ਤੇ ਜਦੋਂ ਇਹਨਾਂ ਨੇ 5 ਨੰਬਰ ਦੇਣੀ ਸ਼ੁਰੂ ਕਰਤੀ, ਆਟੋਮੈਟਿਕ ਇਹਨਾਂ ਨੂੰ ਪਤਾ ਲੱਗ ਗਿਆ ਵੀ ਠੀਕ ਹੈ, ਹੁਣ ਕੰਮ ਸੈੱਟ ਹੋ ਗਿਆ।
ਤੇ ਮਤਲਬ ਜਿਹੜੇ 2022 ਦੀ ਜੇਕਰ ਅਸੀਂ ਗੱਲ ਕਰੀਏ, 21 ਦੀ ਗੱਲ ਕਰੀਏ, ਉਸ ਵੇਲੇ ਟੀਕੇ ਵਗੈਰਾ ਤੁਸੀਂ ਲਗਵਾਉਂਦੇ ਹੋਵੋਗੇ ਆਮ ਜਿਵੇਂ ਕਿਸਾਨ ਲਗਵਾਉਂਦੇ ਨੇ?
ਹਾਂਜੀ, ਉਦੋਂ ਲੱਗਦੇ ਸੀ।
ਕਿਹੜੇ ਕਿਹੜੇ ਕਿੰਨੇ ਕੁ ਦੇ ਟੀਕੇ ਲੱਗ ਜਾਂਦੇ ਸੀ ਸੀਜ਼ਨ 'ਚ?
ਠੀਕ ਹੈ, ਉਹ ਆਪਣੇ ਉਦੋਂ ਆਪਣਾ ਫਾਰਮ ਛੋਟਾ ਹੀ ਸੀਗਾ ਮੈਂ ਤੇ ਉਦੋਂ।
ਫਿਰ ਵੀ ਖਰਚਾ ਤਾਂ ਫਿਰ ਵੀ ਇੱਕ ਵਾਰ ਡਾਕਟਰ ਆਏ ਤੇ 500 ਦਾ ਨੋਟ ਤਾਂ ਲੈ ਕੇ ਹੀ ਜਾਂਦਾ ਹੈ।
ਹਾਂਜੀ ਹਾਂਜੀ, ਉਹ ਤਾਂ ਕਾਫੀ ਜ਼ਿਆਦਾ ਹੋ ਜਾਂਦਾ ਜੀ, ਇਹਦੇ ਇਸ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਹੈ।
ਜੀ ਜੀ ਜੀ।
ਹਾਂਜੀ ਹਾਂਜੀ।
ਅੱਛਾ ਜੋਸ਼ਨ ਜੀ, ਜੇਕਰ ਤੁਹਾਡੇ ਨਾਲ ਕਿਸੇ ਨੂੰ ਮਿਲਣਾ ਹੋਵੇ, ਆਪਣੇ ਪਸ਼ੂਆਂ ਦੀਆਂ ਬਿਮਾਰੀਆਂ, ਦਿੱਕਤਾਂ, ਟੈਨਸ਼ਨਾਂ ਜਿਹੜੀਆਂ ਫਾਰਮ ਦੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹੋਣ, ਬੈਠ ਕੇ ਸਾਂਝੀਆਂ ਕਰਨੀਆਂ ਹੋਣ, ਕਈ ਵਾਰ ਫੋਨ ਤੇ ਰਾਬਤਾ ਨਹੀਂ ਵੀ ਹੁੰਦਾ, ਤੇ ਕਿਵੇਂ ਮਿਲ ਸਕਦੇ ਨੇ ਤੁਹਾਨੂੰ ਜਿਹੜੇ ਇੱਥੇ ਦੇ ਕਿਸਾਨ ਹੈਗੇ ਨੇ ਫਿਰੋਜ਼ਪੁਰ ਡਿਸਟ੍ਰਿਕਟ ਦੇ?
ਆਪਾਂ ਨੂੰ ਉੱਥੇ ਸ਼ਹਿਰ ਦੇ ਵਿੱਚ ਬਾਂਸੀ ਗੇਟ ਚੌਂਕ, ਨੀਅਰ ਵੂਮਨ ਕਾਲਜ, ਉੱਥੇ ਆ ਸਕਦੇ ਨੇ।
ਠੀਕ ਹੈ,
ਜੇ ਨਹੀਂ ਆ ਸਕਦੇ ਤਾਂ ਸਾਨੂੰ ਫੋਨ ਕਰਕੇ ਜਿੱਥੇ ਮਰਜ਼ੀ ਸਾਨੂੰ ਬੁਲਾ ਸਕਦੇ ਨੇ, ਅਸੀਂ ਉਹਨਾਂ ਕੋਲ ਜ਼ਰੂਰ ਪਹੁੰਚਾਂਗੇ।
ਜੀ ਜੀ।
ਹਾਂਜੀ, ਉਹਦਾ ਟਾਈਮ ਕੱਢ ਕੇ ਉਹਨਾਂ ਕੋਲ ਜਾਵਾਂਗੇ, ਸਾਰਾ ਕੁਝ ਉਹਨਾਂ ਨੂੰ ਸਮਝਾਵਾਂਗੇ, ਉਹਨਾਂ ਨੂੰ ਦੁਬਾਰਾ ਜਿਹੜੀਆਂ ਆਪਣੇ ਕੋਲ ਇਹਨਾਂ ਦੀਆਂ ਜਿਹੜੀਆਂ ਕਾਪੀਆਂ ਨੇ, ਜਿਹੜੀਆਂ ਛਪੀਆਂ ਹੋਈਆਂ ਨੇ, ਉਹਨਾਂ ਨੂੰ ਦੇ ਕੇ ਆਵਾਂਗੇ ਵੀ ਇਹਨੂੰ ਤੁਸੀਂ ਦੇਖੋ, ਸਮਝੋ ਤੇ ਉਹਦਾ ਇੱਕ ਵਾਰੀ ਤੁਸੀਂ ਯੂਜ਼ ਕਰੋ, ਤੁਹਾਨੂੰ ਆਪਣੇ ਆਪ ਰਿਜ਼ਲਟ ਮਿਲੂਗਾ, ਤੁਸੀਂ ਆਪਣੇ ਆਪ ਹੀ ਦੁਬਾਰਾ ਲੈ ਕੇ ਜਾਓਗੇ।
ਜੀ ਜੀ ਜੀ। ਅੱਛਾ ਰਣਜੀਤ ਜੀ, ਇੱਕ ਆਖਰੀ ਸਵਾਲ ਜਾਂਦੇ ਜਾਂਦੇ ਸਾਨੂੰ ਇਹ ਦੱਸੋ ਵੀ ਜਿਹੜੇ ਇਹ ਨੁਸਖੇ ਨੇ, ਫਾਰਮੂਲੇ, ਟ੍ਰੇਨਿੰਗ ਲੈਣ 'ਚ ਜਾਂ ਦੇਣ 'ਚ ਕੋਈ ਬਹੁਤੀ ਦਿੱਕਤ ਤਾਂ ਨਹੀਂ ਆਉਂਦੀ? ਕਿੰਨੇ ਕੁ ਟਾਈਮ 'ਚ ਤੁਸੀਂ ਸਿੱਖ ਗਏ ਸੀ, ਆਪਦੇ ਡਾਕਟਰ ਆਪ ਬਣ ਗਏ ਸੀ?
ਇਹ ਨੰਬਰ ਵਾਈਜ਼ ਆ ਵੀਰੇ, ਇਹ 'ਚ ਕੋਈ ਦਿੱਕਤ ਵਾਲੀ ਗੱਲ ਹੈ ਹੀ ਨਹੀਂ ਗੀ।
ਅੱਛਾ।
ਵੀ ਇਹ ਬਾਹਲਾ ਨਾਮ ਨੂੰ ਪੜ੍ਹਨ ਵਾਲੀ ਜਿਹੜੇ ਆਮ ਪਿੰਡਾਂ ਦੇ ਲੋਕਾਂ ਨੂੰ ਮੁਸ਼ਕਲ ਆਉਂਦੀ, ਉਹ ਤਾਂ ਬਿਲਕੁਲ ਹੀ ਨੰਬਰ ਕਰਕੇ ਸਿੱਧਾ ਹੀ ਉਹ ਯਾਦ ਹੀ ਹੋ ਜਾਂਦਾ ਜੀ ਇਹਨਾਂ ਦਾ।
ਇੱਕ ਨੰਬਰ 2 ਨੰਬਰ ਹੀ ਰੱਖਿਆ
ਹਾਂ, ਇਸ ਕਰਕੇ ਕੋਈ ਇਹਦੇ 'ਚ ਕੋਈ ਦਿੱਕਤ ਵਾਲੀ ਗੱਲ ਹਾਂਜੀ।
ਵਗੈਰਾ ਨਹੀਂ ਆਉਂਦੀ। ਜੀ ਜੀ ਜੀ। ਅੱਛਾ, ਤਾਂ ਫਿਰ ਜਾਂਦੇ ਜਾਂਦੇ ਸਾਡਾ ਛੋਟਾ ਵੀਰ ਹੈਗਾ ਇੱਥੇ, ਜਾਂਦੇ ਜਾਂਦੇ ਉਹਨਾਂ ਨੂੰ ਕੀ ਕਹੋਗੇ ਜਿਹੜੇ ਕਿਸਾਨ ਨੇ ਜਾਂ ਜਿਹੜੇ ਬੱਚੇ ਨੇ ਆਪਣੇ ਪਿਓ ਦਾ ਹੱਥ ਨਹੀਂ ਵਟਾਉਂਦੇ, ਮੋਬਾਈਲਾਂ ਤੇ ਲੱਗੇ ਰਹਿੰਦੇ ਨੇ? ਸਾਡਾ ਬੱਚਾ ਦੇਖੋ ਤੁਸੀਂ ਇੰਟਰਸਟ ਨਾਲ ਸਾਡੇ ਕੋਲ ਆਇਆ, ਖੁਦ ਆ ਕੇ ਕਿਹਾ ਵੀ ਮੈਂ ਗੱਲ ਕਰਾਂਗਾ ਤੁਹਾਡੇ ਨਾਲ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹ ਕਹਾਂਗੇ ਕਿ ਆਹ ਦਵਾਈ ਦਾ ਵੱਧ ਤੋਂ ਵੱਧ ਯੂਜ਼ ਕਰਨ ਜੇ ਤੁਹਾਡੇ ਪਸ਼ੂ ਨੂੰ ਕੋਈ ਦਿੱਕਤ ਬਿਮਾਰੀ ਹੈ।
ਜਿਵੇਂ ਮੋਟੈਟਸ ਦੀ ਹੈਗੀ ਬਿਮਾਰੀ, ਉਹਦੇ ਲਈ ਉਹ ਦਵਾਈ ਦਾ ਯੂਜ਼ ਕਰਕੇ 50 ml, 20 ml, ਉਸ ਹਿਸਾਬ ਨਾਲ ਫਿਰ ਦੁੱਧ ਰਿਕਵਰ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੋਰ ਕਿਹੜੇ ਕਿਹੜੀਆਂ ਦਿੱਕਤਾਂ 'ਚ ਇਹ ਕੰਮ ਕਰੂਗਾ?
ਜਿਵੇਂ ਬੁਖਾਰ ਹੋ ਗਿਆ।
ਠੀਕ ਹੈ।
ਉਹਦੇ ਨਾਲ ਉਹਦੀ ਵੀ
ਉਹਦੇ ਵਿੱਚ ਕਿੰਨੇ ਨੰਬਰ ਦਿੰਦੇ ਹੋ ਬੁਖਾਰ 'ਚ?
5 ਨੰਬਰ।
ਅੱਛਾ, ਬੁਖਾਰ 'ਚ 5 ਨੰਬਰ।
ਹਾਂਜੀ।
ਜੀ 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 ਚਲੋ, ਸੋ ਤੁਸੀਂ ਦੇਖੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ, ਤੁਹਾਡੇ ਨਾਲ ਅਸੀਂ ਜਿਹੜੀ ਲਗਾਤਾਰ ਇੱਕ ਮੁਹਿੰਮ ਹੈਗੀ ਹੈ ਕਿਸਾਨਾਂ ਨੂੰ ਮੁੜ ਤੋਂ ਸਹਾਇਕ ਧੰਦੇ ਯਾਨੀ ਕਿ ਡੈਰੀ ਫਾਰਮਿੰਗ ਨਾਲ ਜੋੜਨ ਦੀ, ਅਸੀਂ ਲਗਾਤਾਰ ਤੁਹਾਡੇ ਨਾਲ ਉਹ ਕਹਾਣੀਆਂ ਸ਼ੇਅਰ ਕਰ ਰਹੇ ਹਾਂ ਜਿਸ ਨੇ ਲੋਕਾਂ ਦੀਆਂ ਜ਼ਿੰਦਗੀਆਂ ਬਦਲ ਕੇ ਰੱਖ ਦਿੱਤੀਆਂ। ਸੋ ਨਾ ਸਿਰਫ ਜਸਰਾਜ ਸਗੋਂ ਪੂਰਾ ਪਰਿਵਾਰ ਹੈਗਾ ਜਿਹੜਾ ਇਸ ਫਾਰਮ ਦੀ ਸਾਂਭ ਸੰਭਾਲ ਕਰਦਾ ਹੈ। ਬੜੀ ਅਸੀਂ ਕਹਿ ਲਈਏ ਕਿ ਪਿਆਰ ਨਾਲ ਇਸ ਫਾਰਮ ਨੂੰ ਜਿਹੜਾ ਚਲਾ ਰਹੇ ਨੇ ਔਰ ਉਨੀ ਹੀ ਕਮਾਈ ਹੈਗੀ ਹੈ ਕਰ ਰਹੇ ਨੇ। ਸਾਡੇ ਨਾਲ ਇੱਕ ਭੈਣ ਜੀ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਜਸਵੀਰ ਕੌਰ।
ਅੱਛਾ, ਫਿਰ ਸਾਰਾ ਹੀ ਤੁਹਾਡੇ ਅੰਡਰ 'ਚ ਹੀ ਹੈ ਇਹ ਸਭ ਕੁਝ?
ਹਾਂਜੀ ਹਾਂਜੀ, ਬਿਲਕੁਲ ਜੀ।
ਅੱਛਾ, ਕੀ ਕੀ ਪ੍ਰੋਬਲਮ ਜ਼ਿਆਦਾਤਰ ਜਿਹੜੀ ਪਹਿਲਾਂ ਸਟਾਰਟਿੰਗ ਦੇ ਵਿੱਚ ਜਿਵੇਂ ਰਣਜੀਤ ਜੀ ਦੱਸ ਰਹੇ ਸੀ, ਤੁਹਾਡੇ ਘਰ ਦੇ ਦੱਸ ਰਹੇ ਸੀ ਕਿ ਪੰਜ ਕੁ ਪਸ਼ੂ ਸੀ ਤੇ 5 ਤੋਂ 40 ਬਣਨ ਦੀ ਕਹਾਣੀ ਕੀ ਹੈ ਭੈਣ ਜੀ?
ਆਪਾਂ 2022 ਚ ਸ਼ੁਰੂ ਕੰਮ ਕੀਤਾ, 21-22 ਚ ਸ਼ੁਰੂ ਕੀਤਾ ਸੀ।
ਹਾਂਜੀ ਹਾਂ, ਇੱਕ।
ਉਸ ਟਾਈਮ ਅਸੀਂ ਦੋ ਗਾਵਾਂ ਖਰੀਦੀਆਂ ਸੀਗੀਆਂ, ਤਾਂ ਫਸਟ ਟਾਈਮ ਤਾਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀ, ਜਿਵੇਂ ਮੇਨ ਤਾਂ ਮਿਸਟੈਟਸ ਸੀ, ਬੁਖਾਰ ਸੀਗਾ।
ਅੱਛਾ ਜੀ। ਕੀ ਪ੍ਰੋਬਲਮ ਆਈ ਹੈ? ਠੀਕ ਹੈ।
ਹਾਂਜੀ, ਤਾਂ ਫਿਰ ਉਸ ਤੋਂ ਬਾਅਦ ਅਸੀਂ BSK ਦਾ ਕੀਤਾ ਪ੍ਰੋਡਕਟ ਯੂਸ।
ਠੀਕ ਹੈ।
ਹਾਂਜੀ, ਕਾਫੀ ਸਾਨੂੰ ਫਾਇਦਾ ਹੋਇਆ ਉਸ ਦੇ ਨਾਲ, ਦੁੱਧ ਵੀ ਮੇਨਟੇਨ ਰਿਹਾ, ਮਿਸਟੈਟਸ ਵੀ ਨਹੀਂ ਆਈ ਤੇ ਗਾਂ ਵੀ ਬਿਲਕੁਲ ਪਰਫੈਕਟ ਰਹੀ ਉਹਦੇ ਨਾਲ।
ਠੀਕ ਹੈ। ਤੇ ਮਤਲਬ ਇਹ ਰਣਜੀਤ ਜੀ ਦੱਸ ਰਹੇ ਸੀ ਕਿ ਡਾਕਟਰ ਦੀ ਤਾਂ ਨੋ ਐਂਟਰੀ ਹੈ ਤੁਹਾਡੇ ਫਾਰਮ 'ਚ, ਫਿਰ ਤੁਸੀਂ ਆਪਣੇ ਡਾਕਟਰ ਆਪ ਬਣੇ ਹੋਏ ਨੇ?
ਹਾਂਜੀ ਹਾਂਜੀ, ਜੀ ਬਿਲਕੁਲ।
ਅੱਛਾ, ਜਿਹੜੀਆਂ ਸਾਡੀਆਂ ਬੀਬੀਆਂ ਹੈਗੀਆਂ ਨੇ, ਜਿਹੜੀਆਂ ਕਿਸਾਨ ਬੀਬੀਆਂ ਹੈਗੀਆਂ ਨੇ, ਬਹੁਤ ਸਾਰੇ ਥਾਂ ਤੇ ਉਹ ਫਾਰਮ ਸਾਂਭਦੀਆਂ ਨੇ, ਕੋਈ ਦਿੱਕਤ ਪਰੇਸ਼ਾਨੀ ਜਿਹੜੀ ਇਸ ਵੇਲੇ ਤੁਹਾਨੂੰ ਸੁਣ ਰਹੀਆਂ ਨੇ, ਕਿਉਂਕਿ ਤੁਸੀਂ ਵੀ 35-40 ਜਿਹੜੇ ਐਨੀਮਲ ਦਾ ਫਾਰਮ ਤੁਸੀਂ ਸਾਂਭਦੇ ਹੋ, ਤੁਹਾਨੂੰ ਕੀ ਲੱਗਦਾ ਵੀ ਮੇਨ ਦਿੱਕਤ ਕੀ ਆਉਂਦੀ ਹੈ ਸਾਡੀਆਂ ਬੀਬੀਆਂ ਨੂੰ ਖਾਸ ਕਰਕੇ?
ਮੇਨ ਤਾਂ ਇਹ ਪਸ਼ੂਆਂ 'ਚ ਤਾਂ ਜ਼ਿਆਦਾ ਮਿਸਟੈਟਸ ਦੀ ਜਾਂ ਬੁਖਾਰ ਦੀ ਪ੍ਰੋਬਲਮ ਹੀ ਆਉਂਦੀ ਬੱਚਾ ਐਨੀਮਲਸ ਨੂੰ, ਲੇਕਿਨ ਸਾਡੇ ਫਾਰਮ 'ਚ ਦੋਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਰਾਹਤ ਆ।
ਹੂੰ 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 ਰਾਹਤ ਹੈ।
ਹਾਂਜੀ, ਜਦੋਂ ਦੇ ਪ੍ਰੋਡਕਟ ਯੂਸ ਕਰਦੇ ਅਸੀਂ, ਨਾ ਤਾਂ ਸਾਡੇ ਫਾਰਮ 'ਚ ਕਦੀ ਬੁਖਾਰ ਹੀ ਹੋਇਆ ਕਿਸੇ ਐਨੀਮਲ ਨੂੰ ਤੇ ਨਾ ਹੀ ਮਿਸਟੈਟਸ ਹੀ ਹੋਈ ਆ।
ਹੂੰ ਜੀ ਜੀ।
ਹਾਂਜੀ।
ਤੇ ਫਿਰ ਤੁਸੀਂ ਟੇਕ ਕੇਅਰ ਸਾਰੇ ਤੁਸੀਂ ਕਰਦੇ ਹੋ, ਤੁਹਾਨੂੰ ਪਤਾ ਕਿਵੇਂ ਲੱਗਦਾ ਵੀ ਇਹ ਕੋਈ ਢਿੱਲਾ ਮੱਠਾ ਹੋ ਰਿਹਾ ਪਸ਼ੂ? ਕਿਉਂਕਿ ਗੇੜਾ ਮਾਰਨਾ ਤਾਂ ਬਹੁਤ ਜ਼ਰੂਰੀ ਹੈ ਦਿਨ 'ਚ ਦੋ ਟਾਈਮ।
ਉਹ ਤਾਂ ਐਨੀਮਲ ਪੱਠੇ ਖਾਣੇ ਬੰਦ ਕਰ ਦਿੰਦੇ ਆ, ਸੁਸਤ ਹੋ ਜਾਂਦੇ ਆ,
ਹੂੰ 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 ਹੂੰ
ਸਟੇਟਸ ਦਾ ਚੁਆਈ ਟਾਈਮ ਹੀ ਪਤਾ ਲੱਗ ਜਾਂਦਾ ਨਾ।
ਉੱਠਦੇ ਬੈਠਦੇ ਬੜੀ ਮੁਸ਼ਕਿਲ ਨਾਲ ਆ, ਅੱਖਾਂ 'ਚੋਂ ਪਾਣੀ ਵੀ ਆ ਜਾਂਦਾ ਉਹਨਾਂ ਦੇ, ਤੱਕ ਵੀਕਨੈਸ ਮਤਲਬ ਬਹੁਤ ਜ਼ਿਆਦਾ ਕਮਜ਼ੋਰ ਵੀ ਹੋ ਜਾਂਦੀ ਆ ਉਹ।
ਠੀਕ ਹੈ। ਹੂੰ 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 ਠੀਕ ਹੈ, ਠੀਕ।
ਹਾਂਜੀ।
ਜੀ ਜੀ ਜੀ।
ਮੈਂ ਤੁਹਾਡੇ ਨਾਲ ਹੋਰ ਗੱਲ ਕਰਨੀ ਸੀ। ਇੱਕ ਸਾਡੀ ਛੋਟਾ ਜਿਹਾ ਬੱਚਾ ਪੈਦਾ ਹੋਇਆ ਸੀ, ਇਹਨੂੰ ਮਹੀਨਾ ਕੁ ਹੋਇਆ।
ਅੱਛਾ ਜੀ।
ਹਾਂਜੀ, ਤੇ ਇਹ ਬਹੁਤ ਜ਼ਿਆਦਾ ਵੀਕ ਹੋ ਰਹੀ ਸੀ, ਸਾਨੂੰ ਸਮਝ ਨਾ ਲੱਗੇ ਕਿ ਵੀਕ ਕਿਉਂ ਹੋ ਰਹੀ ਆ।
ਅੱਛਾ ਜੀ।
ਤੇ ਫਿਰ ਡਾਕਟਰ ਸਾਹਿਬ ਆਏ ਇੱਕ ਦਿਨ, ਉਹਨਾਂ ਨਾਲ ਗੱਲ ਕੀਤੀ ਅਸੀਂ। ਉਹ ਕਹਿੰਦੇ ਸ਼ਾਇਦ ਇਹਨੂੰ ਥਲੇਰੀਆ ਹੋਊਗਾ, ਪੈਦਾ ਜਦੋਂ ਹੋਈ ਆ ਉਦੋਂ ਹੀ ਥਲੇਰੀਆ ਦੀ ਪ੍ਰੋਬਲਮ ਹੋਊਗੀ।
ਠੀਕ ਹੈ।
ਤਾਂ ਉਹਨਾਂ ਨੇ ਸਾਨੂੰ ਬਲੱਡ ਟੈਸਟ ਕਰਨ ਵਾਸਤੇ ਕਿਹਾ। ਤੋਂ ਇੱਕ ਦੋ ਦਿਨ ਲੰਘ ਗਏ ਬਸ ਇਦਾਂ ਹੀ ਕੰਮਕਾਰ 'ਚ ਨਹੀਂ ਨਾ ਜਾ ਹੋਇਆ ਸਾਡੇ ਕੋਲੋਂ। ਤਾਂ ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਬੁਖਾਰ ਵਾਲੀ ਦਵਾਈ ਦੇਣੀ ਸ਼ੁਰੂ ਕਰ ਦਿੱਤੀ ਇਹਨੂੰ।
ਅੱਛਾ, ਆਪਣੇ ਹਿਸਾਬ ਨਾਲ ਹੀ।
ਆਪਦੇ ਹਿਸਾਬ ਨਾਲ ਹੀ। ਤੇ ਫਿਰ ਉਸ ਤੋਂ ਬਾਅਦ 3-4 ਦਿਨ ਹੋ ਗਏ ਇਹਨਾਂ ਨੂੰ ਦਿੰਦੇ ਨੂੰ, ਤੇ ਬਿਲਕੁਲ ਠੀਕ ਨੇ ਹੁਣ, ਐਕਟਿਵ ਨੇ ਪੂਰੇ।
ਦੋਨੀ ਦੋਨੀ
ਥੋੜਾ ਥੋੜਾ ਸੀ, ਮਤਲਬ ਕਿ ਗਾਂਹ ਦੀ ਗਾਂਹ ਵਾਇਰਸ ਹੋ ਗਿਆ ਨਾ ਇੱਕ ਦੂਸਰੇ ਤੋਂ, ਸਾਰੇ ਇਕੱਠੇ ਰਹਿੰਦੇ ਨੇ।
ਠੀਕ ਹੈ।
ਤੇ ਉਹ ਥੋੜਾ ਥੋੜਾ ਵਾਇਰਸ ਸਭ 'ਚ ਆ ਗਿਆ, ਤਾਂ ਸਾਰੇ ਹੀ ਸੁਸਤ ਸੁਸਤ ਜੇ ਹੋ ਗਏ ਸੀਗੇ।
ਠੀਕ ਹੈ।
ਤੇ ਉਸ ਤੋਂ ਬਾਅਦ ਜਦੋਂ ਦੀ ਦਵਾਈ ਦੇਣੀ ਸ਼ੁਰੂ ਕੀਤੀ ਹੈ, ਸਾਰੀਆਂ ਹੁਣ ਐਕਟਿਵ ਨੇ ਸਰ। ਹਾਂਜੀ।
ਜੀ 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 ਸਾਡੇ ਨਾਲ ਮਾਤਾ ਜੀ ਵੀ ਨੇ। ਮਾਤਾ ਜੀ ਵੀ, ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਤੇ ਫਿਰ ਕਿਵੇਂ ਲੱਗਦਾ ਜਦੋਂ ਇਕਜੁੱਟ ਹੋ ਕੇ ਪਰਿਵਾਰ ਸਾਰਾ ਤਰੱਕੀਆਂ ਦੇ ਰਾਹ ਤੇ ਪਿਆ ਹੋਇਆ?
ਬਹੁਤ ਵਧੀਆ ਲੱਗਦਾ ਜੀ।
ਅੱਛਾ।
ਹਾਂ, ਬਹੁਤ ਵਧੀਆ।
ਤੇ ਫਿਰ ਤੁਸੀਂ ਵੀ ਮਾੜਾ ਮੋਟਾ ਹੱਥ ਹੁੱਥ ਲਵਾਉਣੇ?
ਜੀ, ਇਸ ਤਰ੍ਹਾਂ ਗੇੜਾ ਗੂੜਾ ਮਾਰ ਜਾਂਦੀ ਹਾਂ। ਮੇਰਾ ਆਪਰੇਸ਼ਨ ਹੋਇਆ, ਮੇਰੇ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ, ਬਾਕੀ ਮੈਂ ਨਾਲ ਹੈਲਪ ਜ਼ਰੂਰ ਕਰਦੇ ਆ। ਹਾਂਜੀ ਹਾਂਜੀ, ਜਿੰਨੀ।
ਚਲੋ, ਬਹੁਤ ਬਹੁਤ ਸ਼ੁਕਰੀਆ। ਅੱਛਾ ਭੈਣ ਜੀ, ਜਿਹੜੀਆਂ ਸਾਡੀਆਂ ਕਿਸਾਨ ਬੀਬੀਆਂ ਹੈਗੀਆਂ ਨੇ, ਖਾਸ ਕਰਕੇ ਉਹਨਾਂ ਦੀ ਗੱਲ ਕਰੀਏ, ਉਹ ਕਹਿੰਦੇ ਸਾਡੇ ਕੋਲ ਘਰ 'ਚ ਰਸੋਈ 'ਚ ਹੀ ਬੜੇ ਕੰਮ ਨੇ, ਅਸੀਂ ਡੰਗਰਾਂ ਵਾਲੇ ਪਾਸੇ ਨੂੰ, ਅਸੀਂ ਪਸ਼ੂ ਵਾਲੇ ਪਾਸੇ ਨੂੰ ਕਿਵੇਂ ਵੜ ਜਾਈਏ, ਉਹਨਾਂ ਨੂੰ ਕੀ ਕਹੋਗੇ?
ਇਹ ਤਾਂ ਆਪਦੀ ਸੋਚ ਹੈ ਬੰਦੇ ਦੀ। ਜਦੋਂ ਜੌਬ ਕਰਨ ਬਾਹਰ ਜਾਂਦੀ ਨੇ ਉਦੋਂ ਵੀ ਤਾਂ ਆਪਾਂ ਟਾਈਮ ਕੱਢਦੇ ਹੀ ਆ। ਇਹ ਤਾਂ ਸਗੋਂ ਘਰ ਦਾ ਕੰਮ ਹੈ, ਆਪਾਂ ਕਿਚਨ 'ਚ ਵੀ ਨਾਲ ਕਰ ਸਕਦੇ ਆ, ਆਪਦੇ ਬੱਚੇ ਵੀ ਸੰਭਾਲ ਸਕਦੇ ਆ, ਦਾ ਘਰ-ਬਾਰ ਵੀ ਸੰਭਾਲ ਸਕਦੇ ਤੇ ਨਾਲ ਆਪਾਂ ਦੀ ਇੱਥੋਂ ਇਨਕਮ ਵੀ ਕਮਾ ਸਕਦੇ ਆ। ਹੁਣ ਸਵੇਰ ਦਾ ਟਾਈਮ ਹੁੰਦਾ 5 ਤੋਂ 7 ਬਸ, ਉਸ ਤੋਂ ਬਾਅਦ ਅਸੀਂ ਫ੍ਰੀ ਆ। ਸ਼ਾਮ ਨੂੰ 5 ਤੋਂ 6 7 ਵਜੇ ਤੱਕ ਸਾਡਾ ਟਾਈਮ ਹੁੰਦਾ, ਤੇ ਸਾਰਾ ਦਿਨ ਸਾਡੇ ਕੋਲ ਫ੍ਰੀ ਆ। ਜਿੱਥੇ ਮਰਜ਼ੀ ਆਓ ਜਾਓ, ਜੋ ਮਰਜ਼ੀ ਕਰੋ, ਆਪਦੇ ਘਰ ਦੇ ਕੰਮ ਕਰ ਲਓ ਜਾਂ ਕੁਝ ਵੀ ਕਰ ਲਓ। ਪਰ ਜਦੋਂ ਆਪਾਂ ਜੌਬ ਤੋਂ ਆਉਂਦੇ, ਸਵੇਰੇ 8 ਵਜੇ ਜਾਂਦੇ, ਸ਼ਾਮ ਨੂੰ 6 ਵਜੇ ਆਉਂਦੇ, ਕਿੰਨਾ ਔਖਾ ਹੁੰਦਾ।
ਸੋ ਤੇ ਦੇਖੋ ਭੈਣ ਜੀ ਨੇ ਬਹੁਤ ਸੋਹਣੀ ਗੱਲ ਸਾਡੀਆਂ ਕਿਸਾਨ ਬੀਬੀਆਂ ਵਾਸਤੇ, ਜਿਨ੍ਹਾਂ ਕੋਲ ਥਾਂ ਹੈਗੀ ਹੈ, ਜੋ ਡੰਗਰ ਪਸ਼ੂ ਰੱਖ ਸਕਦੇ ਨੇ, ਸਾਂਭ ਸਕਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਜੌਬ ਹੈਗੀ ਹੈ ਸਾਨੂੰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਕਰਨੀ ਪੈਂਦੀ ਹੈ, ਘਰੋਂ ਬੇਘਰ ਹੋਣਾ ਪੈਂਦਾ, ਜਾਣਾ ਪੈਂਦਾ ਦੂਸਰੇ ਪਾਸੇ। ਤੇ ਭੈਣ ਜੀ ਦਾ ਕਹਿਣਾ ਹੈ ਕਿ ਜੇਕਰ ਅਸੀਂ ਇਸ ਤਰ੍ਹਾਂ ਦੇ ਜਿਹੜੇ ਡੈਰੀ ਫਾਰਮਿੰਗ ਵਾਲੇ ਪਾਸੇ ਨੂੰ ਸਾਡੀਆਂ ਭੈਣਾਂ ਆਉਣ, ਸਾਡੀਆਂ ਬੀਬੀਆਂ ਆਉਣ, ਜਿਹੜੀਆਂ ਘਰ ਦੇ ਵਿੱਚ ਰਹਿ ਕੇ ਵੀ ਇਸ ਚੀਜ਼ ਨੂੰ। ਅੱਛਾ ਭੈਣ ਜੀ, ਜੌਬ ਨਾਲੋਂ ਕਿਤੇ ਫਿਰ ਤਾਂ ਬਹੁਤ ਵਧੀਆ ਗੱਲ ਹੈ।
ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ। ਆਪ ਮਾਈਂਡ ਫਰੈਸ਼ ਹੋ ਕੇ ਕੰਮ ਕਰੀਦਾ 2 ਘੰਟੇ ਸਵੇਰ ਦੋ ਸ਼ਾਮ ਨੂੰ, ਤੇ ਇਨਕਮ ਵੀ ਕਿਤੇ ਜੌਬ ਨਾਲੋਂ ਕਈ ਗੁਣਾ ਜ਼ਿਆਦਾ ਇਸ ਦੇ ਵਿੱਚ ਹੈਗੀ ਆ।
ਜੀ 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 ਅੱਛਾ ਭੈਣ ਜੀ, ਜੇਕਰ ਫਿਰ ਤੁਹਾਡੇ ਫਾਰਮ ਤੇ ਸਾਡੀਆਂ ਬੀਬੀਆਂ, ਕਿਉਂਕਿ ਤੁਹਾਡੀ ਵੀਡੀਓ ਚੱਲੇਗੀ, ਭੈਣਾਂ ਤੁਹਾਡੇ ਨਾਲ ਸੰਪਰਕ ਵੀ ਕਰਨਗੀਆਂ, ਤੇ ਜਿਹੜੀਆਂ ਬੀਬੀਆਂ ਇੰਟਰਸਟ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਥੋੜੀ ਬਹੁਤ ਸਿਖਲਾਈ ਦੇ ਕੇ ਤੋਰ ਸਕਦੇ ਹੋ?
ਹਾਂਜੀ, ਜ਼ਰੂਰ ਜੀ, ਫੋਨ ਕਰ ਸਕਦੇ ਨੇ ਮੈਨੂੰ ਜਾਂ ਮੈਸੇਜ ਕਰਕੇ ਸਾਰਾ ਕੁਝ
ਮਤਲਬ ਤੁਸੀਂ ਪ੍ਰੋਪਰ ਗਾਈਡ ਕਰੋਗੇ?
ਹਾਂਜੀ, ਬਿਲਕੁਲ ਕਰਾਂਗੇ ਜੀ। ਹਾਂਜੀ।
ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖੋ, ਸਾਰਾ ਪਰਿਵਾਰ ਹੀ ਬੜਾ ਉਦਮੀ ਪਰਿਵਾਰ ਹੈਗਾ, ਮਿਹਨਤੀ ਹੈ। ਔਰ ਦੂਸਰੀ ਗੱਲ ਭੈਣ ਜੀ ਨੇ ਵੱਡੀ ਗੱਲ ਇਹ ਕਹੀ ਹੈ ਕਿ ਜਿਹੜੀਆਂ ਕੁੜੀਆਂ, ਜਿਹੜੀਆਂ ਬੀਬੀਆਂ ਘਰ ਦੇ ਵਿੱਚ ਰਹਿ ਕੇ ਕਮਾਈ ਕਰਨੀਆਂ ਚਾਹੁੰਦੇ ਨੇ, ਤਾਂ ਡੈਰੀ ਫਾਰਮਿੰਗ ਤੋਂ ਉੱਪਰ ਕੋਈ ਲਾਹੇਵੰਦ ਧੰਦਾ ਹੈ ਜਿਹੜਾ ਉਹ ਨਹੀਂ ਸਾਬਿਤ ਹੋ ਸਕਦਾ, ਕਿਉਂਕਿ ਜੌਬ ਵਾਸਤੇ ਵੀ ਸਾਨੂੰ ਘਰ ਛੱਡਣਾ ਪੈਂਦਾ ਹੈ, ਆਪਣਾ ਬੱਚੇ ਛੱਡਣੇ ਪੈਂਦੇ ਨੇ। ਨਾ ਇੱਥੇ ਬੱਚੇ ਛੱਡਣ ਦੀ ਜ਼ਰੂਰਤ ਹੈ, ਨਾ ਘਰ ਛੱਡਣ ਦੀ ਜ਼ਰੂਰਤ ਹੈ। 2 ਘੰਟੇ ਸਵੇਰੇ, 2 ਘੰਟੇ ਸ਼ਾਮ ਲਾ ਕੇ ਅਸੀਂ ਜੌਬ ਤੋਂ ਜਿੰਨੀ ਇਨਕਮ, ਜਿੰਨੀ ਸੈਲਰੀ ਸਾਨੂੰ ਮਿਲਦੀ ਹੈ, ਉਹ ਤੋਂ ਕਿਤੇ ਜ਼ਿਆਦਾ ਅਸੀਂ ਕਮਾਈ ਹੈਗੀ ਆ ਉਹ ਕਰ ਸਕਦੇ ਆ। ਔਰ ਨਾਲ ਹੀ ਫਿਰੋਜ਼ਪੁਰ ਦੀਆਂ ਬੀਬੀਆਂ ਵਾਸਤੇ, ਕਿਸਾਨ ਬੀਬੀਆਂ ਵਾਸਤੇ, ਫਿਰੋਜ਼ਪੁਰ ਦੀਆਂ ਜਿਹੜੀਆਂ ਸਾਡੀਆਂ ਭੈਣਾਂ ਹੈਗੀਆਂ ਨੇ, ਉਹਨਾਂ ਨੇ ਸੁਨੇਹਾ ਦਿੱਤਾ ਕਿ ਅਗਰ ਕੋਈ ਵੀ ਟ੍ਰੇਨਿੰਗ ਲੈਣਾ ਚਾਹੁੰਦੇ ਨੇ, ਕੋਈ ਵੀ ਇਸ ਕੰਮ ਦੇ ਪ੍ਰਤੀ ਕੋਈ ਹੈਲਪ ਉਹਨਾਂ ਦੀ ਲੈਣਾ ਚਾਹੁੰਦੇ ਨੇ, ਤਾਂ ਇੱਕਦਮ ਤਿਆਰ ਬਰ ਤਿਆਰ ਪੂਰਾ ਪਰਿਵਾਰ ਹੈਗਾ ਜਿਹੜਾ ਸਰਦਾਰ ਰਣਜੀਤ ਸਿੰਘ ਹੋਣਾ ਦਾ, ਉਹ ਤਿਆਰ ਹੈ। ਜਿਸ ਫਾਰਮ ਦੇ ਵਿੱਚ ਅਸੀਂ ਖੜੇ ਹਾਂ, ਕਿਸੇ ਵੇਲੇ ਇੱਥੇ ਮਹਿਜ਼ ਪੰਜ ਜਿਹੜੇ ਐਨੀਮਲ ਹੁੰਦੇ ਸੀ, ਪੰਜ ਪਸ਼ੂ ਹੁੰਦੇ ਸੀ, ਤੇ ਅੱਜ ਇੱਥੇ ਲਗਭਗ ਲਗਭਗ 40 ਦੇ ਕਰੀਬ ਪਸ਼ੂ ਹੈਗੇ ਨੇ। ਔਰ ਇਹਨਾਂ ਦਾ ਟਾਰਗੇਟ ਹੈ ਕਿ ਇਸ ਸਾਲ ਦੇ ਵਿੱਚ ਇਹ ਵਧਾ ਕੇ ਪਸ਼ੂ 50 ਤੱਕ ਲੈ ਕੇ ਜਾਣ ਦਾ ਇਹਨਾਂ ਦਾ ਟੀਚਾ ਹੈ, ਕਿਉਂਕਿ ਇਸ ਫਾਰਮ ਦੇ ਵਿੱਚ ਸਵਾਏ AI ਤੋਂ ਡਾਕਟਰ ਦੀ ਜਿਹੜੀ ਐਂਟਰੀ ਹੈ ਉਹ ਲਗਭਗ ਲਗਭਗ ਇੱਕ ਤਰ੍ਹਾਂ ਦੀ ਬੈਨ ਵਾਂਗ ਹੋਈ ਹੈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਪਿਛਲੇ ਕਈ ਸਾਲਾਂ ਤੋਂ ਦੋ, ਤਿੰਨ, ਚਾਰ ਜਾਂ ਪੰਜ ਪਸ਼ੂਆਂ ਤੇ ਹੀ ਟਿਕੇ ਹੋਏ ਨੇ, ਕਿਉਂਕਿ ਉਹਨਾਂ ਦੇ ਅੰਦਰ ਡਰ ਹੈਗਾ ਕਿ ਜਿਹੜੀਆਂ ਬਿਮਾਰੀਆਂ, ਜਿਹੜੀਆਂ ਦਿੱਕਤਾਂ, ਪਰੇਸ਼ਾਨੀਆਂ ਉਹ ਤਿੰਨ, ਚਾਰ, ਪੰਜ ਪਸ਼ੂਆਂ 'ਚ ਦੇਖ ਰਹੇ ਨੇ, ਜੇਕਰ ਉਹਨਾਂ ਨੇ ਵੱਡਾ ਆਪਣਾ ਕਾਰੋਬਾਰ ਸ਼ੁਰੂ ਕਰ ਲਿਆ ਤਾਂ ਉਹਦੇ ਵਿੱਚ ਦਿੱਕਤਾਂ ਪਰੇਸ਼ਾਨੀਆਂ ਹੋਰ ਜ਼ਿਆਦਾ ਵੱਧ ਸਕਦੀਆਂ ਨੇ। ਸੋ ਇਸੇ ਉਮੀਦ ਨਾਲ ਕਿ ਇਸ ਵੀਡੀਓ ਦਾ ਤੁਸੀਂ ਲਾਹਾ ਲਓਗੇ, ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਤੁਹਾਨੂੰ ਆਮ ਕਰਕੇ ਤੁਹਾਡੇ ਡੈਰੀ ਫਾਰਮ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦਾ ਹੱਲ ਤੁਸੀਂ ਜਿਹੜੇ ਨੁਸਖੇ ਫਾਰਮੂਲੇ ਅਸੀਂ ਤੁਹਾਨੂੰ ਦਿਖਾਏ ਨੇ ਡਾਕਟਰ BSK ਦੇ, ਉਹਨਾਂ ਨਾਲ ਆਪਣਾ ਤੇ ਆਪਣੇ ਡੈਰੀ ਫਾਰਮਿੰਗ ਦਾ ਤੁਸੀਂ ਜ਼ਰੂਰ ਧਿਆਨ ਰੱਖੋਗੇ। Kasif farooqi, Haqeeqat TV Punjabi, Firozpur.